Hello.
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 ਹਾਂਜੀ, ਬੋਲੋ ਜੀ।
ਬੌਬੀ ਬੋਲਦੇ?
ਬਿਲਕੁਲ ਜੀ, ਨੰਬਰ ਵੀ ਬੌਬੀ ਦਾ ਹੈ, ਬੌਬੀ ਬੋਲੋ।
ਹਾਂਜੀ ਹਾਂਜੀ, ਮੈਂ ਲੱਡੂ ਬੋਲ ਰਿਹਾ।
ਹਾਂਜੀ।
ਲੱਡੂ, ਲੱਡੂ ਲੰਡਨ ਤੋਂ।
ਹਾਂਜੀ, ਬੋਲੋ ਜੀ। ਰਨਜੀਤ ਸਿੰਘ, ਰਨਜੀਤ ਸਿੰਘ।
ਹਾਂਜੀ ਹਾਂਜੀ ਹਾਂਜੀ।
ਹਾਂ, ਬੋਲੋ ਜੀ।
ਠੀਕ ਹੋ?
ਬਹੁਤ ਵਧੀਆ ਜੀ।
ਮੈਂ ਅੱਜ ਦੇਖਿਆ ਸੀ ਤੁਹਾਡਾ, ਉਹ ਪਾਈ ਸੀ ਤੁਸੀਂ ਆਪਣੇ ਸਟੇਟਸ ਤੇ ਪਾਇਆ ਸੀਗਾ ਆਪਣੇ।
ਨਹੀਂ, ਸਟੇਟਸ ਨਹੀਂ, ਗਰੁੱਪ 'ਚ ਪਾਇਆ, ਸਟੇਟਸ ਨਹੀਂ ਪਾਇਆ, ਗਰੁੱਪ 'ਚ ਪਾਇਆ।
ਹਾਂ, ਗਰੁੱਪ 'ਚ ਪਾਇਆ ਹੈ।
ਹਾਂ, ਗਰੁੱਪ 'ਚ ਪਾਉਣਾ, ਸਟੇਟਸ ਪਾਉਂਦਾ ਫਿਰ ਮੇਰੇ ਸਟੇਟਸ ਤਾਂ ਹੋਰ ਬੰਦੇ ਬਹੁਤ ਹੋ ਜਾਂਦੇ ਆ ਨਾ।
ਨਹੀਂ ਨਹੀਂ, ਗਰੁੱਪ 'ਚ ਪਾਇਆ ਸੀਗਾ।
ਹਾਂ, ਉਹ ਗਰੁੱਪ 'ਚ ਪਾਉਣਾ ਨਾ ਜਿਹੜੀ ਪਾਵਾਂ।
ਤੁਹਾਨੂੰ ਵੈਸੇ ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਕੋਈ ਪਰਸਨਲ ਕੋਈ ਹੈਗੀ ਹੈ ਇਹਨਾਂ ਨਾਲ ਵੈਰ ਵਿਰੋਧ ਕੁਲਵੰਤ ਜੀ ਨਾਲ, ਕਿ ਕਿਸੇ ਦੇ ਕਹੇ ਤੇ ਤੁਸੀਂ ਇਹ
ਨਾ ਮੈਂ ਕਿਸੇ ਦੇ ਕਹੇ ਤੇ ਨਾ ਪਰਸਨਲ, ਜਿਹੜਾ ਕੰਮ ਗਲਤ ਹੁੰਦੇ ਨਾ ਉਹਦੇ ਦੇ ਉੱਤੇ ਮੈਨੂੰ ਇਤਰਾਜ਼ ਆ। ਜਿਵੇਂ ਹੁਣ ਦੇਹਰਾਦੂਨ ਦੇ ਮਸਲੇ ਦੇ ਵਿੱਚ ਮਾਮਾ ਛੱਡ ਕੇ ਆਂਦਾ, ਉੱਥੇ ਸਾਰਾ ਮਸਲਾ ਖਰਾਬ ਹੋਇਆ, ਗੁਰਦੁਆਰੇ ਦਾ ਰੌਲਾ ਪਿਆ।
ਮੈਨੂੰ ਕਿਸੇ ਦੇ, ਮੈਂ ਮਾਮੇ ਬਾਰੇ ਨਾ, ਮੈਂ ਤੁਹਾਡੇ ਬਾਰੇ ਨਾ, ਮੈਂ ਆਪਣੇ ਬਾਰੇ ਗੱਲ ਨਹੀਂ ਕੀਤੀ, ਉਹਦੇ ਲਈ ਮੈਂ ਫੋਨ ਨਹੀਂ ਕੀਤਾ। ਮੈਂ ਤੁਹਾਨੂੰ ਇਹ ਕਹਿਣ ਲਈ, ਤੁਸੀਂ ਲਿਖਿਆ ਹੈ ਕਿ ਪਹਿਲੀ ਪਤਾ ਨਹੀਂ ਕੀ ਲਿਖਿਆ ਮੈਂ ਤੇ।
ਹਾਂ ਹਾਂ, ਹੁਣ 1.5 ਕਰੋੜ ਦੇ 1 ਕਰੋੜ 35 ਲੱਖ ਦੀ ਗੱਡੀ ਲਈ ਆ, ਉਹਦੇ ਵਾਸਤੇ ਪੈਸੇ ਹੈਗੇ ਆ। ਜੇ ਕੋਈ ਰਾਗੀ ਹੁਣ ਮੇਰੇ ਕੋਲ, ਮੇਰੀ ਅੱਗੇ ਇੱਕ ਵਾਰੀ ਬਹਿਸ ਵੀ ਹੋ ਚੁੱਕੀ ਹੈ ਸੰਗਤ ਦੇ ਸਾਹਮਣੇ ਵੀ, ਬੰਦੇ ਇਲਾਜ ਬਿਨਾਂ ਔਖੇ ਆ, ਇਲਾਜ ਬਿਨਾਂ ਮਰ ਜਾਂਦੇ ਇੱਥੇ।
ਹਾਂ ਹਾਂ, ਨਹੀਂ ਜੇ ਕੋਈ
ਮੁੱਲ ਦੇ ਪਾਠ ਚੱਲਦੇ ਆ ਫਿਰ।
ਗੱਲ ਸੁਣੋ ਮਹਾਰਾਜ, ਜੇ ਕਿਸੇ ਨੇ ਗੱਡੀ ਦੀ ਸੇਵਾ ਕੀਤੀ ਹੋਏ ਫਿਰ ਤੁਹਾਡੇ ਕੋਲ ਕੀ ਜਵਾਬ ਹੈ?
ਵੀ ਗੱਡੀ ਦੀ ਸੇਵਾ ਦਿੱਤੀ, ਮੈਂ ਸਹਿਮਤ ਹਾਂ, ਪਰ ਹੋਰ ਕਿਸੇ, ਇਹ ਤਾਂ ਸਾਰੇ ਇੱਧਰ ਹੀ ਮਿਲੀ ਜਾਂਦੀ ਹੈ। ਤੇ ਜਿਹੜੇ ਬੈਠੇ ਆ ਚੀ ਹੁਣ ਗੁਰਦੁਆਰੇ ਕੋਈ ਰਾਗੀ ਨਹੀਂ। ਸੁਣ ਮੇਰੇ ਪਹਿਲਾਂ ਮੇਰੀ ਗੱਲ। ਗੁਰਦੁਆਰੇ ਰਾਗੀ ਨਹੀਂ ਰਹਿ ਗਏ, ਗੁਰਦੁਆਰੇ ਬੁਰੀ ਹਾਲਤ ਹੈ। ਜਿਹੜੇ ਬੰਦੇ ਕਦੇ ਗੁਰਦੁਆਰੇ ਨਹੀਂ ਆਏ, ਨਹਾਤੇ ਤੋਂ ਬਿਨਾਂ ਰੌਲ ਤੇ ਜਾਣ ਲੱਗ ਗਏ। ਸੁਖਮਨੀ ਸਾਹਿਬ ਦੇ ਵਿੱਚ ਅਖੰਡ ਪਾਠ ਬੰਦ ਹੋ ਗਿਆ, ਸੰਪਟ ਅਖੰਡ ਪਾਠ ਬੰਦ ਹੋ ਗਿਆ ਸੁਖਮਨੀ ਸਾਹਿਬ ਦੇ ਵਿੱਚ। ਉੱਥੇ ਪਾਠੀਆਂ ਦੀ ਪੁੱਛ ਦੱਸ ਖਤਮ ਹੋ ਗਈ। ਜਿਹੜਾ ਆਗੂ ਦਾ ਹੱਕ ਬਣਦਾ ਪਹਿਲਾਂ, ਸੁਣੋ ਮੇਰੀ ਗੱਲ, ਆਗੂ ਦਾ ਹੱਕ ਬਣਦਾ ਪਹਿਲਾਂ ਵੀ ਜਿੱਥੇ ਬੈਠਾ ਉਹ ਚੀਜ਼ ਨੂੰ ਪਾਣੀ ਵਾਂਗੂ ਚਲਾਵੇ, ਉੱਥੇ ਸੰਗਤ ਨੂੰ ਵਧਾਵੇ। ਮੇਰੇ ਨਾਲ ਕਿਸੇ ਨੇ ਕੁੱਟ ਮਾਰ ਹੋਈ, ਇਹਦਾ ਨਾਂ ਕੁਲਵੰਤ ਸਿੰਘ ਨਾਂ ਲੈ ਕੇ ਇਹਨਾਂ ਨੇ ਗਾਲਾਂ ਕੱਢੀਆਂ। ਇੱਕ ਵਾਰੀ ਇਹਨਾਂ ਨੂੰ ਪੁੱਛਿਆ ਮੇਰੇ ਸਾਹਮਣੇ ਬਿਠਾ ਕੇ ਵੀ ਮੈਨੂੰ ਵਿੱਚ ਕਿਉਂ ਤੁਸੀਂ ਘੜੀਸਿਆ? ਮੇਰੇ ਕੇਸਾਂ ਦੀ ਬੇਅਦਬੀ ਹੋਈ, ਠੀਕ ਆ, ਮੇਰੇ ਨਾਲ ਕੁੱਟ ਮਾਰ ਹੋਈ, ਕੁਲਵੰਤ ਦਾ ਨਾਂ ਲਿਆ ਉਹਨਾਂ ਨੇ ਸ਼ਰੇਆਮ ਲੋਕਾਂ 'ਚ ਸਾਹਮਣੇ। ਕੀ ਗੱਲ ਆ?
ਐਸੇ ਕਰਕੇ ਤੁਸੀਂ ਵੈਰ ਵਿਰੋਧ ਕੱਢਦੇ ਹੋ ਫਿਰ?
ਹੈਂ?
ਐਸੇ ਕਰਕੇ ਤੁਸੀਂ ਇਹ ਚੀਜ਼ਾਂ ਕਰਦੇ ਹੋ ਕਿ ਤੁਹਾਨੂੰ ਕਿਸੇ ਨੇ ਕੁਲਵੰਤ ਦਾ ਨਾਂ ਲੈਤਾ, ਹੋ ਸਕਦਾ ਤੁਹਾਨੂੰ ਹੋਰ ਤੁਹਾਡੇ ਆਪਣੇ ਕਰਮਾਂ ਕਰਕੇ।
ਮੇਰੇ ਸਾਹਮਣੇ ਇੱਕ ਬੰਦਾ ਸਾਧੂ ਆ, ਸਾਧੂ ਮਰ ਗਿਆ, ਉਹ ਮਰਾਸੀਆਂ ਦਾ ਸੀ, ਜਿਹੜਾ ਛਿੰਦਰਪਾਲ ਰਾਗੀ ਨਹੀਂ ਸੀ ਹੁੰਦਾ ਆਪਣੇ ਸਮਾਧ, ਉਹਦਾ ਵੱਡਾ ਭਰਾ ਸਾਧੂ ਸੀ, ਉਹ ਬੜਾ ਸੇਵਾ ਕਰਦਾ ਸੀ। ਉਹਦਾ ਸ਼ੂਗਰ ਹੋ ਕੇ ਪੈਰ ਕੱਟਿਆ ਗਿਆ, ਉਹ ਟਰਾਈਸਾਈਕਲ ਤੇ ਆ ਗਿਆ। ਮੇਰੀ ਸੋਮਵਾਰ ਨੂੰ ਵਾਰੀ ਹੁੰਦੀ ਸੀ, ਠੀਕ ਹੈ।
ਮੈਂ ਸੁਣ ਲਾਂ ਪਹਿਲਾਂ ਮੇਰੀ, ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ ਲਓ, ਤੂੰ ਕਹਾਂ ਮੈਂ ਭਰਾ ਮੇਰਾ।
ਸੁਣੀ ਜਾਵਾਂ, ਮੈਂ ਤੇਰੀਆਂ ਸੁਣਨ ਲਈ ਨਾ ਫੋਨ ਕੀਤਾ ਹੈਗਾ, ਮੈਂ ਮੇਰੀਆਂ ਵੀ ਸੁਣ। ਮੈਂ ਤੈਨੂੰ ਇਹ ਕਹਿੰਦਾ ਪਿਆ ਤੂੰ ਬੰਦਾ ਬਣ ਜਾ। ਅਸੀਂ ਬਹੁਤ ਅੱਗੇ ਵੀ ਤੇਰੀਆਂ ਗੱਲਾਂ ਸੁਣੀਆਂ ਨੇ।
ਅੱਛਾ। ਅੱਛਾ।
ਤੂੰ ਸਿੱਧੇ ਤਰੀਕੇ ਨਾਲ ਬੰਦਾ ਬਣ ਜਾ।
ਅੱਛਾ, ਨਹੀਂ ਮਰਾ ਦਿਓ ਗੋਲੀ ਜਿਹੜੀ ਮਰਾਉਣੀ ਯਾਰ ਤੁਸੀਂ, ਜਿਹੜੀ ਗੋਲੀ ਮਰਾਉਣੀ ਆ ਮਰਾ ਦਿਓ।
ਦੂਸਰੀ ਗੱਲ, ਮੈਨੂੰ ਗੋਲੀ ਗੋਲੀ ਨਹੀਂ ਮਰਾਣੀ, ਤੂੰ ਕਿੰਨੀ ਸੇਵਾ ਦਿੱਤੀ ਹੈ ਗੱਡੀ, ਤੂੰ ਕਹਿੰਦਾ ਇਹ ਪਹਿਲੀ ਕਮਾਈ ਆ।
ਮੈਂ ਜਿਹੜੀ ਤੈਨੂੰ ਗੱਲ ਕਹਿੰਦਾ ਵੀ ਜਿਹੜੀ ਗੋਲੀ ਮਰਾਉਣੀ ਮੈਨੂੰ ਮਰਾ ਦੇ, ਮੈਂ ਤਾਂ ਜਾਂਦਾ ਹੀ ਨਹੀਂ ਸਮਾਧ ਹੋਣਾ।
ਮੈਨੂੰ ਇਹ ਦੱਸ, ਤੂੰ ਗੁਰੂ ਘਰ ਕਿੰਨੀ ਸੇਵਾ ਦਿੱਤੀ ਹੈ ਪਹਿਲੇ ਸੀਜ਼ਨ 'ਚ, ਕਿੰਨੀ ਸੇਵਾ ਦਿੱਤੀ ਤੂੰ?
ਮੈਂ ਜਿਹੜੀ ਤੈਨੂੰ ਗੱਲ ਕਹਿੰਦਾ ਵੀ ਮੇਰੇ ਜਿਹੜੀ ਗੋਲੀ ਮਰਾਉਣੀ ਪਹਿਲਾਂ ਤਾਂ ਉਹ ਮਰਾ ਤੂੰ।
ਮੈਂ ਤਾਂ ਹੋ ਸਕਦਾ ਤੇਰੀ ਸੇਵਾ ਨਾਲ ਗੱਡੀ ਲਈ ਹੋਏ, ਤੂੰ ਕਿੰਨੀ ਸੇਵਾ ਦਿੱਤੀ ਪਹਿਲੇ ਸੀਜ਼ਨ 'ਚ?
ਅਸੀਂ ਤਾਂ ਸ਼ੁਰੂ ਤੋਂ ਬਥੇਰੀ ਸੇਵਾ ਕੀਤੀ, ਹੁਣ ਜਾਣਾ ਹੀ ਹਟ ਗਏ। ਜੋ ਅਗਲੇ ਨੇ ਗਿਆਨ ਨੂੰ ਕਟਾਤਾ, ਉੱਥੇ ਵਾਰੀ ਲੈ ਕੇ ਗਿਆਨ ਨੂੰ ਕਟਾਤਾ। ਜੇ ਪੁੱਛਦੇ ਆ ਵੀ ਕਾਲੇ ਵਾਲੇ ਮੈਨੂੰ ਕਿਉਂ ਸੱਦਿਆ, ਉਹ ਕਹਿੰਦਾ ਬਾਬਾ ਜੀ ਨੂੰ ਵੀ ਸੱਦਿਆ, ਤੁਹਾਡਾ ਚਾਚਾ ਇਹ ਗੱਲ ਕਹਿੰਦਾ।
ਤੇ ਜਦੋਂ ਤੂੰ ਜਾਂਦਾ ਹੀ ਨਹੀਂ ਹੈਗਾ ਫਿਰ ਤੈਨੂੰ, ਜਦੋਂ ਤੂੰ ਜਾਂਦਾ ਨਹੀਂ ਫਿਰ ਤੈਨੂੰ ਇੰਟਰਫੇਅਰ ਨਹੀਂ ਕਰਨ ਦੀ ਲੋੜ ਗੁਰਦੁਆਰੇ 'ਚ।
ਕਿਉਂ? ਗੁਰਦੁਆਰਾ ਸਾਡਾ ਹੈ, ਜਿਹੜਾ ਬੰਦਾ ਆ ਕੇ ਬਹਿ ਗਿਆ, ਜਿਹੜਾ ਕਾਬਜ ਹੋ ਗਿਆ, ਉਹ ਆਪਦੀਆਂ ਮਨਾਈਆਂ ਕਰਦਾ ਉੱਥੇ ਬੈਠਾ। ਅਸੀਂ ਤਾਂ ਜ਼ੋਰ ਲਾਉਣਾ ਵੀ ਸਾਡਾ ਗੁਰਦੁਆਰਾ ਆਜ਼ਾਦ ਹੋਵੇ।
ਅਗਲੇ ਦਾ ਘਰ ਹੈ, ਅਗਲੇ ਨੇ ਮਰਜ਼ੀ ਕਰਾਉਣੀ।
ਅਗਲੇ ਦਾ ਪਰਸਨਲ ਗੁਰਦੁਆਰਾ ਨਹੀਂ, ਆਪਦਾ ਬਣਾ ਲਓ। ਜੇ ਅਸੀਂ ਖੜ ਕੇ ਤਾਂ ਨੀਵੇਂ ਥਾਂ ਸਾਨੂੰ ਬਿਠਾ ਲਿਓ, ਪਰਸਨਲ ਗੁਰਦੁਆਰਾ ਬਣਾ ਲਓ ਤੁਸੀਂ ਆਪਦਾ।
ਸਾਰਿਆਂ ਦੇ ਆਪਦੇ ਹੀ ਗੁਰਦੁਆਰੇ ਨੇ ਸਾਰੇ, ਜਿੰਨੇ ਵਿਹੰਗਮ
ਨਹੀਂ ਨਹੀਂ ਨਹੀਂ, ਤੁਸੀਂ ਪਰਸਨਲ ਗੁਰਦੁਆਰਾ ਬਣਾਓ ਆਪਦਾ।
ਮਹਾਰਾਜ, ਜਿੰਨੇ ਗੁਰਦੁਆਰੇ ਵਿਹੰਗਮ ਰਹਿੰਦੇ ਉਹਨਾਂ ਸਾਰਿਆਂ ਦਾ ਆਪਦਾ ਹੀ ਗੁਰਦੁਆਰਾ।
ਕੋਈ ਕਿਹੜੇ ਬੈਂਕ, ਮੈਂ ਕਹਿੰਦਾ ਇਹੋ ਜਿਹਾ ਮੇਰੇ ਕੋਲ ਸਬੂਤ ਹੈ, ਬੈਂਕ ਦੇ ਨਾਲ ਦਾ ਕੰਮ ਹੀ ਗਲਤ ਹੋ ਜਾਂਦਾ। ਹੁਣ ਭਗਵਾਨ ਸਰੇਆਮ ਜਨਾਨੀ ਕੋਲੇ ਜਾਂਦਾ ਸੀ, ਰੋਕਿਆ ਕਾਹਤੋਂ ਨਹੀਂ? ਉਹਦਾ ਰੌਲਾ ਪਿਆ, 3.5 ਲੱਖ ਰੁਪਏ ਭਗਵੰਤ ਨੇ ਭਰਿਆ, 1.5 ਲੱਖ ਪਿੰਡ ਵਾਲਿਆਂ ਭਰਿਆ। ਕੌਣ ਸੀ ਉੱਥੇ ਆਗੂ? ਕੁਲਵੰਤ ਸਿੰਘ। ਪਤਾ ਨਹੀਂ ਸੀ ਰਾਤ ਨੂੰ ਜਾਂਦਾ ਉਹਦੇ ਘਰੇ ਸਮਾਨ ਜਾਂਦਾ ਗੁਰਦੁਆਰਿਓਂ। ਹੁਣ ਜੱਸਾ ਸਮਾਨ ਦਿੰਦਾ, ਹੁਣ ਨਹੀਂ ਪਤਾ।
ਜਿੰਨੇ ਵੀ ਬੰਦੇ ਨਿੰਦਿਆ ਕਰਦੇ ਨਾ ਵਿਹੰਗਮਾਂ ਦੀ, ਉਹ ਬੰਦੇ ਮੰਜਿਆਂ ਤੇ ਪਏ ਨੇ ਤੇ ਗਾਂਹ ਵੀ ਪੈਣ ਵਾਲੇ ਨੇ।
ਉਹ ਯਾਰ ਮੈਂ ਕਹਿੰਦਾ ਚਾਹੇ ਮੇਰੇ ਕੀੜੇ ਪੈ ਜਾਣ, ਤੂੰ ਵੀ ਨਾਲ ਅਰਦਾਸ ਕਰ ਲੈ, ਇਹੋ ਜਿਹੀ ਕਿਹੜੀ ਟੈਨਸ਼ਨ ਹੈ। ਤੂੰ ਕਹਿ ਭੈਣ ਚੋ ਸੁੰਟ ਪੈ ਜਾਂਦੇ ਤਾਂ ਕਹਦੇ ਭੈਣ ਚੋ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਇਹੋ ਜਿਹੀ ਯਾਰ। ਕਹਿ ਸੁੰਟ ਪੈਣ ਕੀੜੇ ਨਾ ਪੈਣ, ਸੁੰਟ ਪੈਣ ਪੂਛਾਂ ਵਾਲਿਆਂ ਕਹਿ ਆਏ, ਮੈਨੂੰ ਕੋਈ ਫਰਕ ਨਹੀਂ। ਜੇ ਮੈਂ ਨਿੰਦਿਆ ਕਰੂੰ ਤਾਂ ਮੇਰੇ ਕੀੜੇ ਪੈਣੇ ਆ। ਉਹ ਦੇਖੀ ਕਹਿੰਦੇ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਪੈਂਦੀਆਂ ਨੂੰ ਦੇਖੋ।
ਇਹ ਤੇ ਪੈਣੀਆਂ ਨੇ ਹੁਣ ਤੇਰੇ ਫਿਰ।
ਮਾਰ ਲਓ ਜਦੋਂ ਮਰਜੀ ਕੋਈ, ਮੈਂ ਕਿਹੜਾ ਲੁੱਕ ਕੇ ਰਹਿਣਾ।
ਇਹ ਆਪਾਂ ਖਰਾਬ ਕੀਤਾ।
ਮੇਰਾ ਸਾਰਾ ਸਟੇਟਮੈਂਟ ਬਣਾਈ ਵੀ ਆ, ਮੈਂ ਤਾਂ ਸਾਰਾ ਸੈਟ ਮੈਂ ਕਹਿੰਦਾ ਵੀ ਤੂੰ ਭੰਨੋਂ ਲੱਤ ਅੱਗੇ ਕੀਤਾ ਸੀਗਾ, ਹੁਣ ਤੁਸੀਂ ਮੈਨੂੰ ਜੇ ਗੋਲੀ ਮਾਰਨੀ ਹੈ, ਕੁਛ ਕਰਨਾ, ਤੁਹਾਨੂੰ ਖੁੱਲੇ ਆ, ਮੈਂ ਕੁਛ ਨਹੀਂ ਕਹਿੰਦਾ। ਮੈਨੂੰ ਜਿੱਥੇ ਮੈਂ ਜਾਣਾ ਸ਼ਹਿਰਾਂ ਮੈਂ ਰਹਿਣਾ, ਜੋ ਮਰਜ਼ੀ ਗੋਲੀ ਮਰਾ ਦਿਓ, ਮੈਂ ਤੁਹਾਨੂੰ ਰੋਕਦਾ?
ਮੈਂ ਤੈਨੂੰ ਇਹ ਕਹਿੰਦਾ ਵੀ ਤੈਨੂੰ ਹੋਰ ਨਹੀਂ ਗਾ।
ਤੁਹਾਡੇ ਕੋਲ ਵਾਧੂ ਪੈਸਾ, 5-10 ਲੱਖ ਦਿਓ, ਮਾਰ ਜੂ ਵਾਲਾ ਗੋਲੀ ਮੈਨੂੰ, ਤੁਹਾਨੂੰ ਥੋੜੀ ਟੈਨਸ਼ਨ ਖਤਮ ਹੋਊ ਤੁਹਾਡੀ।
ਪੈਸੇ ਤੇਰੇ ਢਿੱਡ ਕਿਉਂ ਪੀੜ ਹੁੰਦੀ? ਜਿਨ੍ਹਾਂ ਦੇ ਪੈਸੇ ਕਮਾਏ ਹੋਏ ਨੇ ਇੱਕ ਉਹਨਾਂ ਦੇ ਹੈਗਾ ਫਿਰ ਉਹਨਾਂ ਦੇ।
ਨਹੀਂ ਨਹੀਂ, ਤੁਸੀਂ 5-10 ਲੱਖ ਰੁਪਏ ਦੇ ਦਿਓ ਬੰਦੇ ਨੂੰ, ਅਗਲੇ ਨੇ ਮਿੰਟ ਲਾਉਣਾ ਮੇਰੇ ਤਾਂ ਘੋਗਾ ਪੂਜੇ ਨੂੰ, ਮੈਂ ਕਿਹੜਾ ਬੜਾ ਵੱਡਾ ਬੰਦਾ।
ਤੇ ਉਂਝ ਤੂੰ ਜੇ ਤੈਨੂੰ ਇੰਨੀ ਪਰੇਸ਼ਾਨੀ, ਜਾ ਕਿਤੇ ਟਰੱਕ ਥੱਲੇ ਬੱਸ ਥੱਲੇ ਆ ਕੇ ਮਰ ਜਾ ਲੋਕੀ।
ਮੈਂ ਤਾਂ ਜਿਹੜਾ ਮੁੱਦਾ ਚੱਕਣਾ ਉਹ ਤਾਂ ਚੱਕਣਾ ਹੀ ਹੈ। ਤੁਹਾਨੂੰ ਤਕਲੀਫ ਹੁੰਦੀ ਹੈ ਤੁਸੀਂ
ਉਹ ਤੂੰ ਤੇ
ਮਿਰਚਾਂ ਵਾਲੀ।
ਠੀਕ ਹੈ ਨਾ? ਮੈਂ ਤਾਂ ਮੁੱਦਾ ਚੱਕਣਾ ਹੀ ਚੱਕਣਾ ਹੈ।
ਸਾਨੂੰ ਤਕਲੀਫ ਤੂੰ ਨਿੰਦਿਆ ਕਰਨ ਤੇ ਲੱਗਾ ਹੈ, ਪਤਾ ਨਹੀਂ ਤੂੰ ਆਪਣੀ ਹਰਕਤ ਨਹੀਂ,
ਮੈਂ ਨਿੰਦਿਆ ਨਹੀਂ ਕਰਦਾ, ਮੈਂ ਸੱਚ ਐ ਕਲੀਅਰ ਸਾਹਮਣੇ ਸੱਚ ਰੱਖਦਾ, ਸੱਚ ਨਿੰਦਿਆ ਨਹੀਂ ਹੁੰਦੀ।
ਤੈਨੂੰ ਉਹਨਾਂ ਦੇ ਜੀਵਨ ਬਾਰੇ ਪਤਾ ਹੋਵੇ ਤੇ ਉਹਨਾਂ ਦੇ, ਮੈਂ ਕੀ ਕਹਿੰਦਾ, ਤੂੰ ਕਹਿੰਦਾ ਨਾ ਮੈਨੂੰ ਆਹ ਪਤਾ, ਤੈਨੂੰ 1% ਵੀ ਨਹੀਂ ਪਤਾ ਕਿਸੇ ਗੱਲ ਦਾ।
ਜੇ ਫਿਰ ਉਹ ਮੈਂ ਕਹਿੰਦਾ ਮੈਨੂੰ ਸਾਰਾ ਕੁਝ ਹੀ ਪਤਾ।
ਹਾਂ, ਮੈਂ ਤੈਨੂੰ ਇਹ ਕਹਿੰਦਾ ਨਾ, ਤੈਨੂੰ 1% ਵੀ ਨਹੀਂ ਪਤਾ ਫਿਰ ਇਹ ਗੱਲ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਦੇਖ ਮੈਂ ਹਜੇ ਡੂੰਘੇ ਭੇਤ ਨਹੀਂ ਕੱਢਦਾ, ਮੇਰੇ ਕੋਲ ਭੇਤ ਬਥੇਰੇ ਹੈਗੇ ਆ।
ਜੇ ਪਤਾ ਹੁੰਦਾ ਨਾ, ਮੈਂ ਤੈਨੂੰ ਇਹ ਕਹਿੰਦਾ, ਜੇ ਤੈਨੂੰ ਪਤਾ ਹੁੰਦਾ ਤੇ ਤੂੰ ਇਹ ਚੀਜ਼ ਲਿਖਦਾ ਨਾ ਕਿ ਪਹਿਲੀ ਕਮਾਈ ਸੀਜ਼ਨ ਦੀ। ਤੂੰ ਕਿੰਨੀ ਕੁ
ਸੀਜ਼ਨ ਦੀ ਪਹਿਲੀ ਕਮਾਈ। ਮੈਨੂੰ ਇੱਕ ਗੱਲ ਦੱਸ, ਵੀ ਕੁਲਵੰਤ ਸਿੰਘ ਕਿੰਨੇ ਬੰਦਿਆਂ ਨੂੰ ਅੰਮ੍ਰਿਤ ਛਕਾ ਕੇ ਆਇਆ ਉੱਥੇ? ਸੁਣ ਮੇਰੀ ਗੱਲ, ਮੈਨੂੰ ਇੱਕ ਗੱਲ ਦਾ ਜਵਾਬ ਪਹਿਲਾਂ ਛੱਡ ਪਹਿਲਾਂ।
ਜਿੰਨੀ ਕਮਾਈ ਹੈ ਨਾ, ਜਿੰਨੀ ਉਹਨਾਂ ਦੀ ਕਮਾਈ ਹੈ, ਉਹ ਸਾਰਾ ਕੁਝ ਸਾਨੂੰ ਮਿਲ ਰਿਹਾ ਹੈ, ਅਸੀਂ ਉਹ ਉਹਨਾਂ ਨੂੰ ਵਾਪਸ ਦੇ ਰਹੇ ਹਾਂ ਤੇ ਸਾਨੂੰ ਕੋਈ ਪਰੇਸ਼ਾਨੀ, ਤੈਨੂੰ ਕਾਹਦੀ ਪਰੇਸ਼ਾਨੀ ਹੈ?
ਮੈਂ ਥੋੜੀ ਗੱਲ ਸਾਰੀ ਨਾਲ ਸਹਿਮਤ ਹਾਂ। ਮੈਨੂੰ ਇੱਕ ਗੱਲ ਦੱਸ ਵੀ ਗੱਜਣ ਸਿੰਘ ਦਾ ਪਰਿਵਾਰ ਹਜੇ ਵੀ ਭੈਣ ਚੋ ਗਧਿਆਂ ਤੇ ਫਿਰਦਾ।
ਅੱਛਾ, ਮੈਂ ਗੱਡੀ ਲੈ ਕੇ ਦਿੱਤੀ ਹੈ, ਮੈਂ ਗੱਡੀ ਲੈ ਕੇ ਦਿੱਤੀ, ਮੇਰੇ ਕੋਲ ਪ੍ਰੂਫ ਹੈਗਾ, ਮੈਂ ਤੇਰੇ ਕੋਲ ਬੈਂਕ
ਹੈਲੋ ਯਾਰ, ਮੈਂ ਤੇਰੇ ਪ੍ਰੂਫ ਤੋਂ ਮੈਨੂੰ ਲੋੜ ਹੀ ਨਹੀਂ। ਮੈਨੂੰ ਇਹ ਗੱਲ ਦੱਸ ਵੀ ਗੱਜਣ ਸਿੰਘ ਸਭ ਤੋਂ ਪਹਿਲਾਂ ਸਿੱਖ ਹੋਇਆ ਬਾਬਾ ਜੀ ਦਾ ਜਿਹੜਾ ਪ੍ਰੇਮੀ ਸੀ।
ਮੈਂ ਤੂੰ ਲਿਖਣ ਤੋਂ ਪਹਿਲਾਂ ਪਹਿਲਾਂ ਇਨਕੁਆਰੀ ਕਰਿਆ ਕਰ, ਕੋਈ ਵੀ ਚੀਜ਼ ਲਿਖਣੀ ਹੁੰਦੀ ਨਾ ਕਿ ਜਾਂ ਤੇ ਤੇਰੇ ਕੋਲ, ਤੂੰ ਕਹਿੰਦਾ ਮੇਰੇ ਕੋਲ ਹਰ ਚੀਜ਼ ਦਾ ਪ੍ਰੂਫ ਹੈ, ਪ੍ਰੂਫ ਸੀਗਾ ਨਾ ਤੇਰੇ ਕੋਲ, ਮੈਂ ਤੇਰੇ ਕੋਲ
ਉਹ ਯਾਰ ਮੈਂ ਪ੍ਰੂਫਾਂ ਤੋਂ, ਮੈਂ ਤੁਹਾਡੇ ਪ੍ਰੂਫਾਂ ਨੂੰ ਕਹਿੰਦਾ ਨਹੀਂ ਕੁਛ। ਮੈਨੂੰ ਤਾਂ ਇਹ ਵੀ ਪਤਾ ਹੈ, ਮੈਨੂੰ ਤਾਂ ਇਹ ਵੀ ਪਤਾ ਕਰੋੜ 1.5 ਕਰੋੜ ਰੁਪਈਆ ਅਮਰੀਕਾ ਵੀ ਅਕਾਊਂਟ 'ਚ ਪਿਆ,
ਜਾਂ ਤੂੰ 1.5 ਕਰੋੜ ਮੇਰੇ ਲਈ 1.5 ਕਰੋੜ ਕੁਛ ਨਹੀਂ, ਮੇਰੇ ਲਈ ਦਿਹਾੜੀ ਦੀ ਕਮਾਈ ਹੈ। ਤੂੰ ਜਾਣਦਾ ਨਹੀਂ ਮੈਂ ਕੌਣ ਆ।
ਪਤਾ ਮੈਨੂੰ, ਸਾਰਾ ਕੁਝ ਪਤਾ ਮੈਨੂੰ।
ਹਾਂ, ਪਤਾ ਨਹੀਂ ਹੈਗਾ ਨਾ, ਤਾਂ ਹੀ ਤੂੰ ਲਿਖਦਾ ਇਹ ਚੀਜ਼ਾਂ, ਤੈਨੂੰ ਪਤਾ ਹੀ ਨਹੀਂ ਹੈਗਾ ਕੀ ਹੈ।
ਬਸ ਠੀਕ ਹੈ, ਬਸ ਤੁਹਾਨੂੰ ਕੋਈ ਟੈਨਸ਼ਨ ਹੈ?
ਹਾਂ, ਤੇ ਤਾਂ ਹੀ ਤੈਨੂੰ ਮੈਂ ਕਹਿੰਦਾ ਨਾ, ਅੱਛਾ ਤੂੰ ਇੱਕ ਹੋਰ ਮੇਰੇ ਨਾਲ ਸ਼ਰਤ ਲਾ, ਤੂੰ ਕਹਿੰਦਾ ਮੈਨੂੰ ਆਹ ਪਤਾ, ਮੈਨੂੰ ਉਹ ਪਤਾ ਲੈ, ਤੂੰ ਬੰਦੇ ਬਿਠਾ 50, ਠੀਕ ਹੈ, ਸਾਰੇ ਨਾਨਕਸਰ ਦੇ ਹੋਣ, ਤੇਰੇ ਹੀ ਬੰਦੇ ਹੋਣ, ਚੱਲ ਜੇ ਮੈਂ ਪ੍ਰੂਫ ਕਰਤਾ ਕਿ ਗੱਡੀ ਮੈਂ ਕਿੱਥੋਂ ਲੈ ਕੇ ਦਿੱਤੀ, ਗੁਰੂ ਘਰੋਂ 1 ਰੁਪਿਆ ਵੀ ਆਇਆ ਏ, ਜਾਂ ਤੂੰ ਦਾੜੀ ਬਣਾ ਦੀ ਜਾਂ ਮੈਂ ਬਣਾ ਦਾਂਗਾ ਉੱਥੇ।
ਹਾਥੀ ਜਾਂਦੇ ਹੁੰਦੇ, ਕੁੱਤੇ ਭੌਂਕਦੇ ਹੁੰਦੇ ਆ। ਹਾਂ ਅੱਛਾ,
ਹੈਗੀ ਹਿੰਮਤ ਹੈ ਤੇਰੇ ਕੋਲ?
ਮੈਂ ਜਾਊਂਗਾ ਜਮਾ ਜ਼ੀਰੋ ਤੋਂ ਥੱਲੇ, ਥੱਲਿਓਂ ਤਾਂ ਲੈ ਕੇ ਆਊਂਗਾ ਸਾਰਾ ਕੁਝ ਥੱਲਿਓਂ। ਅੱਜ ਤਾਂ ਨਹੀਂ, ਮੈਂ ਥੱਲਿਓਂ ਸਾਰਾ ਤਾਂ ਲਿਆਉਂਗਾ।
ਤੂੰ ਹੈਗਾ ਹੀ ਜ਼ੀਰੋ ਹੈ ਯਾਰ, ਤੂੰ ਕਾਹਦੀਆਂ ਗੱਲਾਂ
ਮੈਂ ਗੁਰਦੁਆਰੇ ਸਾਰੀ ਹੁਣ ਤਾਂ ਹੀ ਆਮਦਨੀ ਕਢਾਊਂਗਾ ਕਿੰਨੀ ਹੋਈ ਹੈ ਤੇ ਗੁਰਦੁਆਰੇ ਕਿੰਨਾ ਪੈਸਾ ਪਿਆ ਤੇ ਬਾਹਰੋਂ ਕਿੰਨੇ ਆਏ, ਸਾਰੇ ਅਕਾਊਂਟ ਲੈਣੇ ਮੈਂ ਤਾਂ।
ਤੂੰ ਜਿਹੜਾ ਜ਼ੀਰੋ ਹੈ ਨਾ, ਤੂੰ ਜ਼ੀਰੋ ਹੀ ਰਹਿਣਾ ਸਾਰੀ ਉਮਰ।
ਜਿੰਨਾ ਬਾਹਰੋਂ ਪੈਸਾ ਇਕੱਠਾ ਹੋਇਆ, ਕਿੰਨੇ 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 ਦਿੱਤੇ ਆ, ਉਹ ਸਾਰੇ ਗੁਰੂ ਸਾਹਿਬ ਸਾਹਮਣੇ ਹੋਣਗੇ। ਜਿਹੜਾ ਗੁਰਦੁਆਰੇ ਪੈਸਾ ਇਕੱਠਾ ਹੁੰਦਾ ਉਹ ਕਿੰਨਾ ਹੁੰਦਾ, ਉਹ ਸਾਰੇ ਪ੍ਰੂਫ ਲੈਣੇ ਆ ਮੈਂ।
ਬੜੇ ਸਾਰੇ ਪੈਸੇ ਵਾਲੇ ਆਏ, ਪੈਸੇ ਵੀ ਇੱਥੇ ਰਹਿ ਗਏ, ਬੰਦੇ ਚਲੇ ਗਏ। ਤੂੰ ਟੈਨਸ਼ਨ ਨਾ ਲੈ, ਪੈਸਿਆਂ ਦੀ ਗੱਲ ਨਾ ਕਰ ਇੱਥੇ। ਪੈਸੇ ਪੈਸੇ ਸਾਲੇ ਪੈਸੇ ਕਾਹਦੇ ਪੈਸੇ ਤੇਰੇ? ਤੂੰ ਕੀ ਵੇਖੇ ਕਦੀ ਪੈਸੇ ਵੇਖੇ ਕੀ ਹੁੰਦੇ ਪੈਸੇ ਇੱਥੇ ਆ, ਮੈਂ ਤੈਨੂੰ ਦਿਖਾਉਣਾ ਕੀ
ਅੱਜ ਤਾਂ ਨੰਗ ਬੰਦੇ ਆ ਤੁਸੀਂ, ਪੈਸੇ ਵਾਲੇ ਜਾਂ ਤੁਹਾਡੇ ਨਾਲ ਸਾਡੀ ਕਾਹਦੀ।
ਮੈਂ ਤੈਨੂੰ ਉਹੀ ਕਹਿੰਦਾ, ਤੈਨੂੰ ਪਤਾ ਹੀ ਨਹੀਂ ਪੈਸਾ ਕੀ ਹੁੰਦਾ। ਮੇਰੇ ਕੋਲ ਆ, ਮੈਂ ਤੈਨੂੰ ਦਿਖਾਵਾਂਗਾ ਪੈਸਾ ਕੀ ਹੁੰਦਾ।
ਉਹ ਅਸੀਂ ਤਾਂ ਭਰਾਵਾ ਜਹਾਜ਼ ਦਾ ਪਹੀਆ ਨੀ ਦੇਖਿਆ, ਅਸੀਂ ਕਿੱਥੇ ਤੇਰੇ ਕੋਲ ਆ ਜਾਂਗੇ।
ਬਸ ਫਿਰ ਤੇਰੀ ਜਿਹੜੀ ਗੱਲ ਹੈ ਨਾ, ਜਦੋਂ ਪਹਿਲਾਂ ਲਿਖੀ ਦੀ, ਬੋਲੀ ਦੀ, ਸੋਚੀ ਦੀ, ਸੰਕੋਚੀ ਦੀ ਕਿ ਮੈਂ ਕੀ ਲਿਖ ਰਿਹਾ, ਕੀ ਇਹਦੇ ਦੂਸਰੇ, ਹੋ ਸਕਦਾ ਤੈਨੂੰ ਖੁਸ਼ੀ ਹੋਇਆ ਚੀਜ਼ ਕਰਕੇ। ਅਸੀਂ ਆਪਣੀ ਖੁਸ਼ੀ ਨਾਲ ਗੱਡੀ ਲੈ ਕੇ ਦਿੱਤੀ। ਮੈਂ ਇਹਨਾਂ ਨੂੰ ਹੁਣ ਮੈਂ ਤੈਨੂੰ ਦੱਸਦਾ, ਮੈਂ ਇਹਨਾਂ ਨੂੰ ਪਹਿਲਾਂ ਛੋਟੀ ਗੱਡੀ ਲੈ ਕੇ ਦਿੱਤੀ ਨਾ ਮਰਸੀਡੀਜ਼ ਦੀ, ਪਿੱਛੇ ਜੇ ਲਈ ਸੀ ਨਾ ਗੱਡੀ ਇਹਨਾਂ ਨੇ ਮੈਨੂੰ, ਮੈਂ ਲੈ
ਯਾਰ ਮੈਨੂੰ ਇੱਕ ਗੱਲ ਦੱਸ, ਵੀ ਜਦੋਂ 100 ਸਾਲ ਗੁਰਦੁਆਰਾ ਬਣਿਆ, ਉਦੋਂ ਹੀ ਮਲਸੀ ਦੇ ਬੈਂਚ ਲਈ ਸੀ ਨਾ 50,000 ਦੀ, ਤੇ ਗੁਰਦੁਆਰੇ ਰੌਲਾ ਪਿਆ ਸੀ, ਪੁੱਛ ਲਈ ਜਾ ਕੇ। ਤੇ ਬਾਬਿਆਂ ਨੇ ਗੱਜਣ ਸਿੰਘ ਭੇਜਿਆ, ਫਿਰ ਗੱਜਣ ਸਿੰਘ ਨੇ ਗੱਡੀ ਵੇਚੀ ਸੀ ਉਹ ਜਾ ਕੇ। ਉਹ ਕਿਉਂ ਵੇਚੀ ਸੀ?
ਹਾਂਜੀ। ਜਦੋਂ ਇਹ ਉੱਥੇ ਰਹਿੰਦੇ ਨਹੀਂ, ਗੱਡੀ ਕਿਸੇ ਨੇ ਚਲਾਣੀ ਨਹੀਂ, ਕਿਉਂ ਖੜੀ ਕਰਨੀ ਉੱਥੇ?
ਫਿਰ ਗੱਜਣ ਸਿੰਘ ਨੂੰ ਫੋਨ ਲਾ ਕਿਉਂ ਕਿਹਾ ਸੀ ਵੀ ਬਜ਼ੁਰਗੋ ਤੁਸੀਂ ਇੱਥੋਂ ਉੱਠ ਜਾਓ, ਮੈਂ ਥੋੜੀ ਬਜ਼ੁਰਗ ਕਰਕੇ ਇੱਜ਼ਤ ਕਰਦਾ। ਤੇ ਉਹਨੇ ਕੀ ਗੱਲ ਸੀ ਮੂਹਰੋਂ ਵੀ ਮੈਂ ਆਦੇ ਪਿਓ ਦਾ
ਅੱਛਾ, ਇਹ ਚੀਜ਼ਾਂ, ਇੱਕ ਮਿੰਟ ਗੱਲ ਸੁਣ, ਤੇਰੀ ਬਾਈ ਗੱਜਣ ਸਿੰਘ ਨਾਲ ਗੱਲ ਹੋਈ ਸੀ ਤੇਰੀ ਇਹ ਗੱਲ ਇਹ ਪਿੱਛੇ?
ਮੇਰੇ ਕੋਲ ਉਦੋਂ ਹੀ ਪਤਾ ਮੈਨੂੰ, ਮੇਰਾ ਪਿਓ ਵਿੱਚ ਰਿਹਾ ਹੁਣ ਤਾਈਂ।
ਯਾਰ ਤੈਨੂੰ ਤੇ ਹਰ ਚੀਜ਼ ਦਾ ਪਤਾ ਹੁੰਦਾ। ਇਹ ਜਿਹੜੇ ਬੰਦੇ ਤੈਨੂੰ ਇਹ ਕਰਦੇ ਨੇ ਨਾ, ਗੱਲਾਂ ਤੇਰੇ ਦਿਮਾਗ 'ਚ ਪਾਉਂਦੇ ਨੇ, ਉਹ ਬੰਦਿਆਂ ਨੂੰ ਵੀ ਚੇਤਾਵਨੀ ਦੇ ਦੀ ਵੀ ਉਹਨਾਂ ਦੇ ਦਿਨ ਵੀ ਦੂਰ ਨਹੀਂ ਹੈਗੇ ਤੇ ਤੇਰੇ ਵੀ ਦੂਰ ਨਹੀਂ ਹੈਗੇ।
ਤੇ ਮੈਂ ਕਹਿੰਦਾ ਮੈਂ ਤਾਂ ਟੈਨਸ਼ਨ, ਮੈਂ ਤਾਂ ਭਰਾਵਾ ਸਿਰ ਤੇ ਖੱਬਣ ਬੰਨ ਕੇ ਤੁਰਿਆ ਵਾਂ, ਜਿੱਥੇ ਮਰਜ਼ੀ ਘੁੱਗਾ ਚੱਤ ਕਰਦਾ, ਮੈਂ ਕਿਹੜਾ ਕੋਈ ਵੱਡਾ ਬੰਦਾ।
ਤੂੰ ਐਵੇਂ ਕਫਨ ਬਣਾ ਕੇ ਬਾਹਰ ਬੱਸ ਟਰੱਕ ਥੱਲੇ ਆ ਕੇ ਮਰ ਜਾ ਸ਼ਰਮ ਨਾਲ ਹੀ।
ਤੁਹਾਨੂੰ ਖੁੱਲੀ ਛੁੱਟੀ ਆ, ਤੁਸੀਂ ਜਿਵੇਂ ਥੋੜਾ ਚਿੱਤ ਕਰਦਾ ਕਰੋ, ਮੇਰੀ ਤਾਂ ਜਿੰਨੀ ਲਿਖੀ ਹੈ ਮੈਂ ਤਾਂ ਉਨੀ ਭੁਗਤਣੀ ਆ, ਮੈਂ ਕਿਉਂ ਮਰਾਂ?
ਕਫਨ ਬੰਨੇ ਆ ਤੇ ਬਾਹਰ ਕਿਤੇ ਟਰੱਕ ਬੱਸ 'ਚ ਵੱਜੇ ਤੇ ਉੱਥੇ ਮਰ ਜਾ, ਤੈਨੂੰ ਸ਼ਰਮ ਨਾਲ।
ਅਸੀਂ ਆਪਦਾ ਗੁਰਦੁਆਰਾ ਵੀ ਯਾਦ ਕਰਾਉਣਾ ਭਰਾ।
ਉਹ ਤੇਰੇ ਵਰਗੇ ਪਤਾ ਨਹੀਂ ਕਿੰਨੇ ਆਏ ਯਾਦ ਕਰਾਉਣ ਵਾਲੇ।
ਇਹ ਦੇਖ ਅੱਗੇ ਪਹਿਲਾਂ ਮੈਂ ਕਿਹਾ ਦੇਖੀ ਜਾ ਤੇਰੇ ਸਾਹਮਣੇ, ਉਹ ਲੱਡੂ ਸਿਆਂ ਤੇਰੇ ਸਾਹਮਣੇ ਦੇਖੀ ਤੂੰ, ਬਾਬੇ ਦੀ ਕਿਰਪਾ ਚਾਹੀਦੀ ਹੈ, ਤੇਰੇ ਸਾਹਮਣੇ ਯਾਦ ਹੋਣਾ ਇਹ।
ਤੇਰੇ ਵਰਗੇ ਨਿੰਦਕ ਸਾਡੀਆਂ ਅੱਖਾਂ ਦੇ ਸਾਹਮਣੇ, ਬਾਬਿਆਂ ਦੇ ਨਿੰਦਕ, ਵਿਹੰਗਮਾਂ ਦੇ ਨਿੰਦਕ ਨਾ।
ਮੈਨੂੰ ਇਹ ਗੱਲ ਦੱਸ, ਮੈਂ ਬਾਬਿਆਂ ਦਾ ਨਿੰਦਕ ਕਿਵੇਂ? ਤੇਰਾ ਚਾਚਾ ਇੱਕ ਦਿਨ ਹੀ ਘੰਟਾ 2 ਘੰਟੇ ਬਾਬਿਆਂ ਦੀ ਸੇਵਾ ਕੀਤੀ ਉਹਨੇ, ਕਦੇ ਦੋ ਦਿਨ ਕੀਤੀ ਬਹਿ ਕੇ, ਆ ਦੇਹਰਾਦੂਨ ਰੌਲਾ ਪਵਾ ਕੇ ਨਿਕਲ ਗਿਆ। ਨਿੰਦਕ ਮੈਂ ਕਿਵੇਂ ਹੋ ਗਿਆ ਇਹਦੇ ਚ? ਹੁਣ ਜਿੰਨਾ ਚਿਰ ਸਤਨਾਮ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣ, ਜਮਾ ਦੇਹਰਾਦੂਨ ਨਹੀਂ ਵੜਿਆ ਜਿੰਨਾ ਚਿਰ ਸਤਨਾਮ ਸਿੰਘ ਰਿਹਾ। ਤੇ ਹੁਣ ਉੱਥੇ ਗਿਆ ਘੁੱਗੇ ਦੇ ਮੁੰਡੇ ਦੇ ਵਿਆਹ ਤੇ, ਉਹ ਸਿੱਧਾ ਉਧਰ ਨੂੰ ਉੱਠ ਗਿਆ।
ਉੱਥੇ ਉਹਨਾਂ ਨੂੰ ਤੇ 52 ਸਾਲ ਹੋ ਗਏ ਗੁਰਦੁਆਰੇ, ਤੂੰ ਪਤਾ ਨਹੀਂ ਕਿਤੇ 52 ਦਿਨ ਜਾਣਾ, ਕਿਤੇ ਗੁਰਦੁਆਰੇ ਨਹੀਂ ਜਾਣਾ, ਤੈਨੂੰ ਗੱਲਾਂ ਤੇਰੇ ਕੋਲ 52,000 ਨੇ।
ਮੈਨੂੰ ਗੱਲ ਦੱਸਣਾ ਵੀ ਉੱਥੋਂ ਸਿੱਧਾ ਵੱਡੀ ਪੁੰਨਿਆ ਸੀ, ਸਿੱਧਾ ਉੱਥੇ ਦੇਹਰਾਦੂਨ ਪਹੁੰਚ ਗਿਆ। ਤੇ ਬਾਬਿਆਂ ਕੋਲ ਕਾਹਤੋਂ ਨਹੀਂ ਬੰਦਾ ਗਿਆ, ਦਿੱਲੀ ਸੀ ਬੈਠਾ ਤਾਂ? ਜੇ ਬਾਬਿਆਂ ਨੇ ਇੰਨਾ ਪਿਆਰ ਹੈ, ਪਿਓ ਬਿਨਾ ਹਰ ਬਿਨਾ ਰਹਿ ਨਾ ਸਕੇ ਮਨ ਮੇਰਾ, ਹਨਾ, ਤੇ ਫਿਰ ਉੱਥੇ ਕਿਉਂ ਨਹੀਂ ਬਾਬੇ ਕੋਲ? ਉੱਥੇ ਕਿੰਨਾ ਦੂਰ ਸੀ ਦਿੱਲੀ ਦੇ ਵਿੱਚੋਂ?
ਉਹ ਜਿਹੜੇ ਦਿੱਲੀ ਤੈਨੂੰ ਜਿਹੜੇ ਬੰਦੇ ਨੇ ਦਿੱਲੀ ਦੱਸਿਆ ਉਹਦਾ ਨੰਬਰ ਦੇ ਮੈਨੂੰ, ਜਿਹੜਾ ਤੈਨੂੰ।
ਮੈਂ ਕਿਹਾ ਨੰਬਰ ਤਾਂ ਮੈਂ ਪੁੱਛ ਲਾ, ਮੈਂ ਤਾਂ ਜਦੋਂ ਪਤਾ ਲੱਗਿਆ ਵੀ ਭਾਈ ਉੱਥੇ ਵਿਆਹ ਤੇ ਆ, ਮੈਂ ਪਤਾ ਕੀਤਾ, ਮੁੜ ਕਹਿੰਦੇ ਹੁਣ ਦੇਹਰਾਦੂਨ ਹੈ। ਗੁਰਦੁਆਰੇ ਪੁੱਛਿਆ, ਕਹਿੰਦੇ ਗੁਰਦੁਆਰੇ ਕੋਈ ਭਾਈ ਇੱਥੇ ਹੈ ਹੀ ਨਹੀਂ ਬੰਦਾ, ਆਏ ਨਹੀਂ।
ਉਹ ਗਿਆ ਏ।
ਤੂੰ ਆਪਦੇ ਚਾਚੇ ਨੂੰ ਪੁੱਛ ਲਈ ਵੀ ਤੂੰ ਉੱਥੇ ਗੁਰਦੁਆਰੇ ਗਿਆ ਸੀ, ਉਹ ਦੇਹਰਾਦੂਨ ਪੁੰਨਿਆ ਦੇ ਵੱਡੀ ਪੁੰਨਿਆ ਤੇ ਦਿੱਲੀ ਗਿਆ ਸੀ।
ਜੇ ਮੈਨੂੰ ਵਿਸ਼ਵਾਸ ਹੈ ਨਾ ਤੇ ਮੈਂ 1.5 ਕਰੋੜ ਦੀ ਗੱਡੀ ਲੈਤੀ। ਮੈਂ ਤੇ ਇਸ ਤਰ੍ਹਾਂ ਤਜਲੂਚੀਆਂ ਪੁੱਛੀਆਂ ਗੱਲਾਂ ਤੇਰੇ ਵਾਂਗੂ ਪੁੱਛਣਾ ਨਹੀਂ ਹੈਗਾ ਜਾਂ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕਰਦਾ। ਮੈਂ ਤੈਨੂੰ ਇਹ ਫੇਰ ਫੋਨ ਵਾਰ ਐਸੇ ਕਰਕੇ ਕੀਤਾ ਕਿ ਬੰਦਾ ਬਣ, ਲਿਖਣ ਤੋਂ ਪਹਿਲਾਂ ਸੋਚਿਆ ਕਰ ਜਾਂ ਕੀ ਲਿਖਣਾ ਇਹਦਾ ਕੀ ਰਿਐਕਸ਼ਨ ਹੋ ਸਕਦਾ, ਠੀਕ ਹੈ ਨਾ? ਆਹ ਜਿੱਦਾਂ ਤੇਰੇ ਕੋਲ ਪ੍ਰੂਫ ਹੋਏਗਾ ਨਾ, ਤੂੰ ਕਹਿੰਦਾ ਮੇਰੇ ਕੋਲ ਆਹ ਪ੍ਰੂਫ ਹੈ, ਉਹ ਪ੍ਰੂਫ ਹੈ, ਉਦੋਂ ਆ ਕੇ ਮੇਰੇ ਨਾਲ ਗੱਲ ਕਰੀ, ਫੇਰ ਮੇਰੇ ਚਾਚੇ ਦੀ ਛੱਡ ਤੇ ਮੈਂ ਤੇਰੇ ਨਾਲ ਸਿੱਧਾ ਨਿਪਟਾਂਗਾ।
ਉਹ ਕੋਈ ਗੱਲ ਨਹੀਂ, ਟੈਨਸ਼ਨ ਹੀ ਨਹੀਂ ਕੋਈ।
ਹਾਂ,
ਕੋਈ ਚੱਕਰ ਨਹੀਂ, ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ।
ਗਲਤੀ ਨਾਲ ਵੀ ਅੱਜ ਤੋਂ ਬਾਅਦ ਕੋਈ ਵੀ ਗਲਤ ਚੀਜ਼ ਲਿਖੀ ਤੇ ਮੈਂ ਤੈਨੂੰ ਹੁਣ ਕਹਿਣਾ ਪਿਆ, ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ।
ਮੈਂ ਕਿਹਾ ਟੈਨਸ਼ਨ ਨਹੀਂ ਕੋਈ ਨਹੀਂ, ਮੈਂ ਤੈਨੂੰ ਕਦੋਂ ਰੋਕਦਾ? ਮੈਂ ਤੈਨੂੰ ਕਹਿੰਦਾ ਹੁਣ ਚਾਹੇ ਬੁਰਾ ਕਰ ਲਾ ਤੂੰ, ਹੁਣ ਮੈਥੋਂ ਬੁਰਾ ਕਹਿ, ਤੂੰ ਹੁਣ ਚੱਕ ਦੇ ਫੱਟੇ ਜਿਹੜੇ ਚੱਕਣੇ, ਮੈਂ ਹਟਾਉਂਦਾ ਤੈਨੂੰ ਯਾਰ।
ਮੈਂ ਤੈਨੂੰ ਹੁਣ ਕਹੀ ਜਾਂਦਾ, ਤੈਨੂੰ ਮਾਰਨਾ ਕੁੱਟਣਾ ਨਹੀਂ ਹੈਗਾ। ਮੈਂ ਤਾਂ ਹੁਣ ਤੈਨੂੰ ਕਹਿ ਦਿੱਤਾ, ਮਾਰਨਾ ਕੁੱਟਣਾ ਤੇ ਹੈ ਹੀ ਨਹੀਂ ਨਾ। ਤੈਨੂੰ ਮੈਂ ਦੂਸਰਾ ਸਬਕ ਸਿਖਾਵਾਂਗਾ, ਤੂੰ ਵੀ ਯਾਦ ਰੱਖੇਗਾ।
ਜਿਹੜਾ ਮਰਜ਼ੀ ਸਿਖਾ ਲੈ ਯਾਰ, ਮੈਂ ਸਾਰੇ ਸਿੱਖੇ ਵੇ, ਜਿਹੜਾ ਮਰਜ਼ੀ ਸਿਖਾ ਲਾ।
ਤੇਰੇ ਕੋਲ ਸਿੱਖਿਆ ਕੁਛ ਨਹੀਂ ਹੈਗੀ, ਤੇਰੇ ਕੋਲ ਸਿੱਖਿਆ ਨਿੰਦਕਾਂ ਦੀ ਨਿੰਦਿਆ ਕਿਵੇਂ।
ਯਾਰ ਨਿੰਦਕ ਕਹਿੰਦਾ ਕਿਹਨੂੰ? ਸੱਚ ਬੋਲਣ ਨਿੰਦਕ ਕਹਿੰਦਾ।
ਹਾਂ,
ਤੇਰਾ ਦੇਹਰਾਦੂਨ ਜਮਾ, ਦੇਹਰਾਦੂਨ ਜਮਾ ਹੈ ਉਹ, ਦੇਹਰਾਦੂਨ ਸਾਰਾ ਮੂਹਰੇ ਰੱਖਤਾ ਕੱਢ ਕੇ।
ਕੁਲਵੰਤ ਜੀ, ਕੋਈ ਵੀ ਕੰਮ ਕਰਦੇ ਸਭ ਤੋਂ ਪਹਿਲਾਂ ਤੇਰੇ ਪੇਟ 'ਚ ਮਤਲਬ ਕਿ ਦਰਦ ਹੁੰਦਾ, ਭਾਵੇਂ ਉਹ ਚੰਗਾ ਕਰਨ ਭਾਵੇਂ ਮਾੜਾ ਕਰਨ, ਤੇਰੀ ਕੀ ਪ੍ਰੋਬਲਮ ਹੈ? ਤੂੰ ਕੋਈ ਪਰਸਨਲ ਰੰਜਿਸ਼ ਹੈ ਤੇਰੀ?
ਮੇਰੀ ਪਰਸਨਲ ਹੈ ਨਹੀਂ, ਮੈਂ ਤੈਨੂੰ ਦੱਸੀ ਜਾਣਾ ਵੀ ਜਾ ਕੇ ਦੇਖ ਉਹਦੇ ਭੈਣ ਚੋ ਜਿਹੜੇ ਪਾਠੀ ਨਾਨਕਸਰ ਕਲੇਰੀ ਫਿਰਦੇ, ਚੰਗੇ ਪਾਠੀ ਸਾਰੇ ਨਿਕਲ ਗਏ ਉਥੋਂ। ਹੈ ਉਹਦੇ ਸੋਖਣੀ ਦੇ ਪਹਾੜ ਨਹੀਂ ਜਮਾ, ਉਹ ਤੇ ਮਰਜ਼ਾਦਾ ਨਹੀਂ ਰਹਿ ਗਈ, ਪਾਠੀ ਜਾ ਕੇ ਰੋਲ ਤੇ ਸੁੱਤੇ ਰਹਿੰਦੇ, ਮੈਂ ਵੀਡੀਓ ਵੀ ਪਾ ਚੁੱਕਿਆ।
ਐ ਤੇ ਰੱਖਿਆ
ਜਿਹੜਾ ਜੱਸਾ ਤੇਰੇ ਚਾਚੇ ਨੇ ਕੱਢਿਆ ਸੀ ਵੀ ਇਹ ਬੰਦਾ ਗਲਤ ਹੈ, ਹੁਣ ਉਹ ਸੈਕੰਡ ਮਹੰਤ ਬਣ ਗਿਆ, ਹੁਣ ਉਹ ਧੋਤਾ ਗਿਆ, ਹੁਣ ਉਹਨੂੰ ਨਿਰਮਾ ਲੱਗ ਗਿਆ, ਉਹਨੂੰ ਚੰਗੀ ਚਟਾਈ ਆ ਗਈ ਉਹ ਚ।
ਮੈਂ ਕੀ ਕਹਿੰਦਾ ਪਿਆ, ਸਾਡਾ ਮਸਲਾ ਨਹੀਂ ਕਿਹੜਾ ਕੀ ਕਰਦਾ ਪਿਆ।
ਜਿਹੜਾ ਮਸਲਾ ਤੁਹਾਨੂੰ ਦੱਸੀ ਜਾਂਦਾ ਵੀ ਮਸਲੇ ਆਹ ਮਸਲੇ ਆ, ਪੁੱਛ ਲਈ ਵੀ ਆ ਹੈਗਾ ਕਿ ਨਹੀਂ ਹੈਗਾ ਮਸਲਾ ਇਹ।
ਸਾਡਾ ਮਸਲਾ ਇਹ ਹੈ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਮੱਥਾ ਟੇਕਦੇ ਹਾਂ।
ਚੱਲ ਕੋਈ ਗੱਲ ਨਹੀਂ,
ਠੀਕ ਹੈ ਨਾ, ਉਹ ਕਰੀਦਾ। ਸਾਡਾ ਨਹੀਂ ਮੈਂ ਫਲਾਣਾ ਆਇਆ ਸੀ, ਫਲਾਣਾ ਚਲੇ ਗਿਆ, ਉਹ ਮਹੰਤ ਸੀ, ਉਹ ਨਹੀਂ ਮਹੰਤ ਸੀ, ਉਹ ਤੁਹਾਡਾ ਡਿਪਾਰਟਮੈਂਟ ਆ, ਤੁਹਾਨੂੰ ਦਿੱਤਾ ਹੋਇਆ ਸੀ।
ਫਿਰ ਮੈਂ ਲੱਡੂ ਨੂੰ ਕੁਛ ਨਹੀਂ ਕਹਿੰਦਾ, ਮੈਂ ਤਾਂ ਜਿਹੜਾ ਮਹੰਤ ਆ ਨਾ ਉਹਦਾ ਕਾਬਜ਼ਾ ਉਹਨੂੰ ਕਹਿੰਦਾ, ਤੁਹਾਨੂੰ ਤਾਂ ਮੈਂ ਕਹਿੰਦਾ ਨਹੀਂ, ਜਿਹੜਾ ਸਾਡੇ ਗੁਰਦੁਆਰਾ ਕਾਬਜ਼ਾ ਮੈਂ ਤਾਂ ਉਹਨੂੰ ਕਹਿੰਦਾ।
ਹਾਂ, ਮੈਂ ਤੈਨੂੰ ਇਹ ਕਹਿੰਦਾ ਪਿਆ ਵੀ ਜਿਹੜੀ ਚੀਜ਼ ਤੂੰ ਕਹਿੰਦਾ ਹੈ ਨਾ, ਸੋਚਿਆ ਕਰ ਪਹਿਲਾਂ।
ਜਾਂ ਤੂੰ ਪ੍ਰੂਫ ਪਾਉਣੇ ਆ, ਮੈਂ ਤੈਨੂੰ ਗਰੁੱਪ 'ਚ ਪਾਉਣਾ, ਤੂੰ ਪ੍ਰੂਫ ਗਰੁੱਪ 'ਚ ਪਾ ਦੇ, ਸੰਗਤ ਨੂੰ ਦਿਖਾ ਦੇ ਆ ਪ੍ਰੂਫ ਪਾਈ।
ਅਤੇ ਜਿਹੜੇ ਬੰਦੇ ਗਰੁੱਪ 'ਚ ਨੇ ਨਾ, ਇਹ ਉਹ ਤੂੰ ਜਾਣੇ ਤੇ ਉਹ ਜਾਣਨ, ਤੁਸੀਂ ਆਪਸ ਵਿੱਚ।
ਨਹੀਂ ਨਹੀਂ, ਮੈਂ ਤੈਨੂੰ ਗਰੁੱਪ 'ਚ ਪਾ ਦੇਣਾ, ਪ੍ਰੂਫ ਪਾ ਦੇ ਜਿਹੜੇ ਪਾਉਣੇ ਆ।
ਮੈਂ ਤੈਨੂੰ ਗਰੁੱਪ ਵਾਲਿਆਂ ਦੀ ਵੀ ਗੱਲ ਕਰਦਾ ਜਿਹੜੇ।
ਯਾਰ ਮੈਂ ਦੇਖ, ਉਹ ਮੈਂ ਯਾਰ ਨਾ ਤਾਂ ਦੇਖ, ਤੂੰ ਮੈਥੋਂ ਛੋਟਾ ਲੱਡੂ, ਸੁਣ ਮੇਰੀ ਗੱਲ, ਪੈਸੇ 'ਚ ਵੱਡਾ ਠੀਕ ਆ, ਪੈਸੇ 'ਚ ਵੱਡਾ ਵੱਡਾ ਹੀ ਹੁੰਦਾ। ਅੱਜ ਤਾਂ ਕਹਿੰਦੇ ਹੁੰਦੇ ਆ ਜਿਹੜਾ ਜਿਹਦੇ ਕੋਲ ਪੈਸਾ ਨਾ ਹੋਵੇ ਨਾ, ਅੱਜ ਕੱਲ ਕੀੜੀ ਆ। ਅੱਜ ਤੇਰੇ ਸਾਹਮਣੇ ਕੀੜੀ ਆ, ਜਦੋਂ ਮਰਜ਼ੀ ਸਿਰ ਤੇ ਹੱਥ ਰੱਖ ਦੇ ਤੇ ਮਸਲੇ ਜਾਣਾ।
ਅਸੀਂ ਇਹ ਕ੍ਰੈਡਿਟ ਲੈਂਦੇ ਨਹੀਂ, ਸਾਡੇ ਕੋਲ ਪੈਸਾ ਹੈਗਾ। ਮੈਂ ਤੈਨੂੰ ਹੁਣ ਕਹੀ ਜਾਂਦਾ, ਇਹ ਜੋ ਹੈਗਾ ਬਾਬਾ ਜੀ ਦਾ ਦਿੱਤਾ ਆ, ਉਹਨਾਂ ਨੇ ਦਿੱਤਾ, ਹੋ ਸਕਦਾ ਕੱਲ ਨੂੰ ਉਹ ਲੈ ਵੀ ਲੈਣ, ਮੈਂ ਨਹੀਂ ਕਹਿੰਦਾ, ਠੀਕ ਹੈ ਨਾ।
ਪਰ ਜਿਹੜੀ ਮਰਜ਼ਾਦਾ ਦੀ ਬੁਰੀ ਬਾਈ ਜੀ, ਜਿਹੜੀ ਮਰਜ਼ਾਦਾ ਦੀ ਬੁਰੀ, ਇਹੀ ਪੁੱਛੀ ਨਾ ਕੁਲਵੰਤ ਸਿੰਘ ਨੂੰ ਵੀ ਮੈਂ ਪਹਿਲੇ ਬੋਲ ਤੇ ਕੰਮ ਕਰਦਾ ਸੀ।
ਨਹੀਂ ਨਹੀਂ, ਕਿੰਨੇ ਬੰਦੇ ਮਰਿਆਦਾ ਚੱਲਦੇ ਪਏ ਨੇ, ਤੈਨੂੰ ਹਰ ਬੰਦੇ ਦੀ ਕੋਈ ਡਿਊਟੀ ਲਈ ਹੈ?
ਤੇ ਜੇ ਬਾਬਿਆਂ ਨੇ ਕਿਹਾ ਮੇਰੇ ਨਾਲ ਸਾਰਾ ਪ੍ਰਬੰਧ ਰੱਖ, ਤੇ ਕਿਉਂ ਨਹੀਂ ਹੁਣ ਉਦੋਂ ਕਮੇਟੀ ਬਣਾਈ ਸੀ, ਕਾਹਤੋਂ ਨਹੀਂ ਮੂਹਰੇ ਹੋ ਕੇ ਸਾਈਡ ਸਹੀ ਕਰਦਾ ਪਿਆ ਇਹ ਵੀ ਜੋ ਪਾਵਰ ਇਹਦੇ ਕੋਲ ਹੈਗੀ, ਪਾਵਰ ਹੈ, ਕਿਉਂ ਨਹੀਂ ਪਾਵਰ ਵਰਤਦਾ ਉਹਦੀ?
ਸਾਰੇ ਗੁਰਦੁਆਰੇ ਦੀ ਬਾਗਡੋਰ ਫੜ ਲੈ, ਹਾਂ ਵੀ ਮੈਂ ਜਿਵੇਂ ਕਹਾਂਗਾ ਉਵੇਂ ਚੱਲੋਗੇ ਸਾਰੇ।
ਨਹੀਂ ਨਹੀਂ, ਜੋ ਬਾਬੇ ਨੇ ਕਿਹਾ ਮੇਰੇ ਕੋਲ ਨਾ ਤੂੰ ਗੁਰਦੁਆਰੇ ਰੱਖਣਾ, ਬਾਬੇ ਨੇ ਨਹੀਂ ਆਖਰ ਕੇ ਧੱਕੇ ਨਾਲ ਮਹੰਤੀ ਲਈ, ਠੀਕ ਹੈ। ਫਿਰ ਤੂੰ ਭਾਈ ਬੈਠੋ ਸਾਰੇ ਮਹੰਤ ਬਿਠਾ, ਇਹਦੇ ਨਾਲ ਬਹਿਣ ਨੂੰ ਤਿਆਰ ਹੋ, ਤੋਂ ਬੈਠੇ ਵੀ ਸੀਗੇ, ਆ ਕੇ ਕਮੇਟੀ ਖਤਮ ਕਰਤੀ ਇਹਨਾਂ ਨੇ।
ਜਦੋਂ ਧੱਕੇ ਨਾਲ ਇਹਨੇ ਮਹੰਤੀ ਲਈ, ਤੂੰ ਕਿੱਥੇ ਸੀ ਉਦੋਂ? ਨਹੀਂ ਦੇਣ ਦੇਣੀਆਂ ਚਾਬੀਆਂ।
ਚਾਬੀਆਂ ਧੱਕੇ ਨਾਲ ਲਈਆਂ, ਬਾਬੇ ਨੇ ਕਿਹਾ ਜੀ ਕੋਈ ਗੱਲ ਨਹੀਂ, ਜੇ ਰਹਿਣਾ ਨਾਲ ਅਮਰੀਕ ਨੂੰ, ਅਮਰੀਕ ਵੀ ਤੋਰਤਾ।
ਮੈਂ ਤੈਨੂੰ ਕੀ ਕਹਿੰਦਾ ਪਿਆ, ਤੂੰ ਅੱਜ ਜੋ ਗਲਤ ਲਿਖਣਾ ਪਿਆ, ਉਦੋਂ ਰੋਕਿਆ ਕਿਉਂ ਨਹੀਂ ਚਾਬੀਆਂ ਦੇਣੀਆਂ? ਬਾਬਾ ਜੀ ਨੂੰ ਕਹਿਣਾ ਨਾ ਦੋ ਜੀ, ਇਹ ਬੰਦਾ ਸਹੀ ਨਹੀਂ ਹੈ, ਕਿਉਂ ਨਹੀਂ ਰੋਕਿਆ
ਹੈਂ, ਤੂੰ ਐਂ ਕਰ ਅਮਰੀਕ ਨੂੰ ਪੁੱਛ ਲਈ ਚਾਬੀ ਕਿਵੇਂ ਲਈਆਂ, ਕਿ ਬਾਬੇ ਨੇ ਕਹਿ ਕੇ ਦਵਾਈਆਂ।
ਮੈਂ ਤੈਨੂੰ ਕੀ ਕਹਿੰਦਾ ਪਿਆ, ਉਦੋਂ ਕਿਉਂ ਨਹੀਂ ਤੂੰ ਬੋਲਿਆ? ਅੱਜ ਤੂੰ 15 ਸਾਲ ਬਾਅਦ ਤੈਨੂੰ ਯਾਦ ਆਇਆ ਚਾਬੀਆਂ ਦਿੱਤੀਆਂ।
ਯਾਰ ਉਦੋਂ ਪੁੱਛੋ ਤਾਂ ਮੈਂ ਗੁਰੂ ਘਰ ਦਾ ਕੰਮ ਤੋਂ ਕੋਈ ਜਵਾਬ ਹੀ ਨਹੀਂ ਦਿੱਤਾਗਾ। ਦਸਤਾਰ ਜਿੱਦਾਂ ਮਰਜ਼ੀ ਨਿਕਲ ਗਿਆ, ਮੈਂ ਜਿੰਨੇ ਪਰਨੇ ਮੈਂ ਸਾਰੇ ਕੰਮ ਭੱਜ ਕੇ ਕਰਦਾ ਸੀਗਾ। ਜਦੋਂ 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 ਮਰਜ਼ਾਦਾ ਹੀ ਖਤਮ ਹੋਣੀ ਸ਼ੁਰੂ ਹੋ ਗਈ, ਉੱਥੇ ਰਾਗੀ ਖਤਮ ਹੋ ਗਏ, ਠੀਕ ਆ, ਰਾਗੀ ਖਤਮ ਹੋ ਗਏ।
ਜਿਹੜੇ ਤੂੰ ਕੰਮ ਕਰਦਾ ਪਿਆ ਮਰਿਆਦਾ ਵਾਲੇ ਨੇ।
ਮੈਂ ਮਰਜ਼ਾਦਾ ਬਾਹਰ ਕਰਦਾ ਹੀ ਨਹੀਂ।
ਹਾਂ, ਮੈਂ ਉਹੀ ਕਹਿੰਦਾ ਪਿਆ, ਜਿਹੜੇ ਤੂੰ ਕੰਮ ਕਰਨਾ ਪਿਆ ਮਰਿਆਦਾ।
ਮਾਸਤਾ ਮਰ ਗਿਆ ਇਲਾਜ ਬਿਨਾਂ, ਸੁਣ ਮੇਰੀ ਗੱਲ, ਮਾਸਤਾ ਮਰ ਗਿਆ ਇਲਾਜ ਬਿਨਾਂ,
ਮਸਤਾ ਚਲੇ ਗਿਆ, ਮਸਤਾ ਚਲੇ ਗਿਆ, ਮਸਤਾ ਜਿੱਥੇ ਚਲੇ ਗਿਆ, ਚਲੋ ਪਰਮਾਤਮਾ ਨੇ ਉਹਨੂੰ ਰੱਖਿਆ, ਠੀਕ ਹੈ, ਉਹਨੂੰ ਛੱਡੋ ਤੁਸੀਂ, ਮੈਂ ਪਰਮਸਤੇ ਦੀ ਗੱਲ ਨਹੀਂ ਕਰ, ਮੈਂ ਤੈਨੂੰ ਇਹ ਕਹਿੰਦਾ
ਠੀਕ ਆ। ਫਿਰ ਦਰਸ਼ਨ ਬਾਰੇ ਤੇਰੇ ਚਾਚੇ ਨਾਲ ਗੱਲ ਹੋਈ, ਪੰਚਾਇਤ 'ਚ ਗੱਲ ਹੋਈ, ਉਹਦੇ ਬਾਰੇ ਵੀ
ਤੂੰ ਮਰਿਆਦਾ ਕਾਇਮ ਕਰ ਲੇਗਾ ਹੁਣ ਗੁਰੂ ਨਾਨਕਸਰ ਦੀ?
ਤੇ ਮੈਂ ਜਿੰਨਾ ਕੁ ਹੈਗਾ, ਜਿੰਨਾ ਕੁ ਮੈਂ ਤਾਂ ਇੱਕ ਚੌਂਜਾ ਚਿੜੀ ਵਾਂਗੂ ਇੱਕ ਹਾਅ ਦਾ ਨਾਰਾ ਮਾਰਦਾ ਪਿਆ,
ਤੂੰ ਮਰਿਆਦਾ ਤੇਰੀ ਬਾਬਾ ਜੀ ਨੇ ਇਹ ਡਿਊਟੀ ਲਾਈ ਸੀ ਕਿ ਸਾਰੇ ਭੇਊਆਂ ਦੀ ਨਿੰਦਿਆ ਕਰਨੀ ਤੂੰ।
ਠੀਕ ਹੈ ਨਾ। ਜਿੰਨਾ ਕੁ ਮੇਰੇ ਤੋਂ ਬਾਬੇ ਨੇ ਜਿੰਨਾ ਕੁ ਹਿੰਮਤ ਦਿੱਤੀ ਓਨਾ ਕੁ ਕਰਦਾ ਪਿਆ, ਤੇਰੇ ਸਾਹਮਣੇ ਆ।
ਨਹੀਂ ਨਹੀਂ,
ਕੁੱਟ ਮਾਰ ਵੀ ਹੋਈ ਗਏ ਨਾ, ਆਪਾਂ ਫੇਰ ਵੀ ਪਰਵਾਹ ਨਹੀਂ ਕੀਤੀ ਹੈ।
ਬਾਬਾ ਜੀ ਨੇ ਤੈਨੂੰ ਇਹ ਕਿਹਾ ਸੀ ਕਿ ਤੂੰ ਇਹ ਕੰਮ ਕਰਨਾ। ਨਹੀਂ ਨਹੀਂ, ਤੂੰ ਮੈਨੂੰ ਦੱਸ, ਬਾਬਾ ਜੀ ਨੇ ਤੇਰੀ ਆਹ ਡਿਊਟੀ ਲਾਈ ਸੀ ਜੇ ਤੂੰ ਕਰਦਾ ਪਿਆ?
ਫਿਰ ਡਿਊਟੀ ਲਾਈ ਹੂ ਰੱਬ ਵੱਲੋਂ, ਹੁਣ ਬੋਲਦੇ ਨਹੀਂ ਜਦੋਂ ਉਹ, ਅਸੀਂ ਤਾਂ ਔਖੇ ਆ, ਉਹ ਬੋਲਦੇ ਨਹੀਂ, ਕਿੱਥੇ ਅਸੀਂ ਬੇਨਤੀ ਕਰ ਲੈਂਦੇ।
ਤੇਰੇ ਛਿੱਤਰ ਖੜਕਣ ਵਾਲੇ ਨੇ, ਹੋਰ ਕੁਛ ਨਹੀਂ।
ਚਲੋ ਠੀਕ ਆ ਵੀ, ਛਿੱਤਰ ਖੜਕਾ ਲਓ ਤੁਸੀਂ, ਤੁਹਾਨੂੰ ਹਟਾਇਆ, ਠੀਕ ਆ।
ਹਾਂ, ਤੇਰੇ ਛਿੱਤਰ ਪੈਣ ਵਾਲੇ ਨੇ, ਜਿੱਦਾਂ ਤੇਰੇ ਛਿੱਤਰ ਪੈ ਗਏ ਨਾ ਚੰਗੀ ਤਰ੍ਹਾਂ।
ਚੱਲ ਹੁਣ ਰਹਿ ਰਸ ਕਰ ਲਈਏ, ਮੁੜ ਕੇ ਜਦੋਂ ਮਰਜ਼ੀ ਕੋਈ ਟੈਨਸ਼ਨ ਫੋਨ ਨਹੀਂ ਮੈਂ ਰਿਸੀਵ ਉਹਦੀ ਕਰੂੰਗਾ, ਮੈਂ ਤੇਰਾ ਨੰਬਰ ਫੀਡ ਕਰ ਲੈਣਾ।
ਰਹੀ ਗੱਲ ਜਿਹੜੇ ਗਰੁੱਪ ਆਪਣੇ ਗਰੁੱਪ ਜਿਹੜੇ ਬੰਦੇ ਸੁਣਦੇ ਵੀ ਆ, ਉੱਥੋਂ ਦਾ ਤੂੰ ਮੇਰੀ ਰਿਕਾਰਡਿੰਗ ਵੀ ਕਰਦਾ ਪਾ ਵੀ ਦੇ, ਮੈਨੂੰ ਕੋਈ ਮਸਲਾ ਨਹੀਂ ਹੈਗਾ।
ਮੈਂ ਰਿਕਾਰਡਿੰਗ ਤਾਂ ਕਰੀ ਜਾਂਦਾ ਤੇਰੀ, ਰਿਕਾਰਡਿੰਗ ਦਾ ਚੱਕਰ ਨਹੀਂ, ਰਿਕਾਰਡਿੰਗ ਤੇਰੀ ਚੱਲੀ ਜਾਂਦੀ ਆ।
ਮੈਂ ਤੈਨੂੰ ਉਹੀ ਕਹਿੰਦਾ, ਜਿਹੜੇ ਬੰਦੇ ਗਰੁੱਪਾਂ 'ਚ ਵੀ ਨੇ ਨਾ, ਜੇ ਉਹ ਤੂੰ ਜਦੋਂ ਕੋਈ ਏਦਾਂ ਦੀ ਗਲਤ ਗੱਲ ਲਿਖਣਾ ਹੈ ਨਾ, ਉਹ ਨਹੀਂ ਅੱਗੋਂ ਰਿਵਰਟ ਕਰਦੇ ਔਰ ਨਹੀਂ ਉਹਨਾਂ ਰਿਸਪੌਂਸ ਦਿੰਦੇ, ਲਾਹਨਤ ਉਹੋ ਜਿਹੇ ਬੰਦਿਆਂ ਤੇ ਗਰੁੱਪ 'ਚ। ਮੈਂ ਤਾਂ ਇਹ ਵੀ ਗੱਲ ਕਹਿੰਦਾ ਵੀ ਜੇ ਤੈਨੂੰ ਉਹਨਾਂ ਨੂੰ ਪਤਾ ਕਿ ਤੂੰ ਗਲਤ ਲਿਖਣਾ ਪਿਆ, ਜਿਹੜੀ ਗੱਲ ਨਹੀਂ ਸਹੀ ਹੈਗੀ, ਤੇ ਉਹ ਕਿਉਂ ਇਹ ਚੀਜ਼ ਦੇ ਉਹ ਤੇ ਸਵਾਦ ਲੈਂਦੇ ਨੇ ਨਾ ਫਿਰ।
ਨਹੀਂ, ਜਿੱਦੇ ਦੇਹਰਾਦੂਨ ਉਹ ਕੁੜੀ ਦਾ ਰੌਲਾ ਪਿਆ, ਉੱਥੇ ਮਾਮੇ ਨੇ ਕਹਿਤਾ, ਅੱਛਾ ਇੱਕ ਮਿੰਟ, ਉੱਥੇ ਤੇਰਾ ਚਾਚਾ ਛੱਡ ਕੇ ਆਇਆ, ਸੁਣ ਮੇਰੀ ਗੱਲ, ਤੇਰਾ ਚਾਚਾ ਮਾਮੇ ਨੂੰ ਛੱਡ ਕੇ ਆਇਆ,
ਯਾਰ ਕਿਹਦਾ ਸੈੱਟ ਕਰ ਲਏਗਾ? ਨਹੀਂ ਨਹੀਂ, ਕਿੰਨੀਆਂ ਕੁ ਦੁਨੀਆ 'ਚ ਕੁੜੀਆਂ ਕਿਹਦਾ ਸੈੱਟ ਕਰ
ਮਾਮੇ ਨੂੰ ਛੱਡ ਕੇ ਇਹਨੇ ਲੈਣਾ ਕੀ ਸੀ? ਨਹੀਂ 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 ਨਹੀਂ, ਦੇਹਰਾਦੂਨ ਦਾ ਮਾਲਕ ਸੀ, ਇਹ ਕਿਉਂ ਛੱਡ ਗਿਆ ਮਾਮੇ ਨੂੰ ਉੱਥੇ?
ਫਲਾਣਾ ਬੰਦਾ ਫਲਾਣਾ ਵੀ ਇਹ ਫਲਾਣਾ ਪਤਾ ਨਹੀਂ
ਜਦੋਂ ਸੰਗ ਜੇ ਲਿਖਤ ਪੜਤ ਹੋ ਗਈ ਵੀ ਨਾ ਮਾਮਾ ਰੂ ਨਾ ਸਤਨਾਮ, ਕੁਲਵੰਤ ਸਿੰਘ ਕਿਉਂ ਛੱਡ ਕੇ ਆਇਆ ਉਹਨੂੰ ਮਾਮੇ ਨੂੰ ਉੱਥੇ? ਕਿਉਂ ਕਹਿ ਗਿਆ ਪ੍ਰਧਾਨ ਨੂੰ ਵੀ ਮੈਂ ਉਹਨੂੰ ਛੱਡ ਚੱਲਿਆ? ਕਿਉਂ ਛੱਡ ਗਿਆ? ਮੈਨੂੰ ਜਵਾਬ ਦੇ। ਨਹੀਂ ਹੈਗਾ ਕੁੱਕੂ ਨਾ, ਮੈਂ ਕੁੱਕੂ ਨੂੰ ਲੈਣ ਤੇ ਲੈ ਲੈਣਾ ਪ੍ਰਧਾਨ ਨੂੰ, ਤੇ ਸਾਹਮਣੇ ਉਹ ਦੱਸੂਗਾ ਵੀ ਹਾਂ ਕੁਲਵੰਤ ਸਿੰਘ ਛੱਡ ਕੇ ਗਿਆ।
ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨੀ। ਮੈਂ ਤੇਰੇ ਨਾਲ ਫੋਨ ਕੀਤਾ ਤੈਨੂੰ ਇਹ ਚੇਤਾਵਨੀ ਦੇਣ ਵਾਸਤੇ, ਬੰਦਾ ਬਣ ਜਾ, ਨਹੀਂ ਤੇ ਤੇਰੇ ਇਹੋ ਜਿਹੇ ਛਿੱਤਰ ਪੈਣੇ ਨੇ ਨਾ, ਤੂੰ ਸਾਰੀ ਉਮਰ ਯਾਦ ਰੱਖੇਂਗਾ।
ਉਹ ਯਾਰ ਸਾਰੀ ਉਮਰ ਮੈਂ ਤਾਂ ਹਮੇਸ਼ਾ ਹੀ ਯਾਦ ਰੱਖਦਾ, ਮੈਨੂੰ ਪਤਾ ਹੀ ਹੈ।
ਔਰ ਤੇਰੀ ਜ਼ਬਾਨ ਹੀ ਵੱਢ ਦੇਣੀ ਜਿਹੜੀ ਬੋਲ ਹੀ ਨਾ ਸਕੇ।
ਜਿਵੇਂ ਹੁਣ
ਉਹ ਯਾਰ ਕਿਉਂ ਟੈਨਸ਼ਨ ਲੈਣਾ,
ਸਾਲ ਹੋ ਗਿਆ, ਇਹਨਾਂ ਨੇ ਕੁਝ ਨਹੀਂ ਕੀਤਾ।
ਜੋ ਮਰਜ਼ੀ ਕਰੋ, ਤੁਹਾਡੇ ਨਾਲ ਖੁੱਲੀ ਛੁੱਟੀ ਤੁਹਾਨੂੰ।
ਔਰ ਤੈਨੂੰ ਦੂਸਰੀ ਗੱਲ, ਜੇ ਤੈਨੂੰ ਪ੍ਰੂਫ ਚਾਹੀਦਾ ਨਾ ਗੱਡੀ ਕਿੰਨੇ ਲੈ ਕੇ ਦਿੱਤੀ ਹੈ,
ਉਹ ਯਾਰ ਮੈਂ ਪ੍ਰੂਫ ਆ, ਮੇਰੇ ਕੋਲ ਤਾਂ ਬਹੁਤ ਪ੍ਰੂਫ ਹੈਗੇ ਆ, ਇਹ ਇਕੱਲੇ ਗੱਡੀ ਦੇ ਪ੍ਰੂਫ ਤਾਂ ਜੇ ਮਰਜ਼ੀ ਬਣਾ ਲਾ।
ਜਿਹੜੇ ਪ੍ਰੂਫ ਨੇ ਨਾ, ਉਹ ਤੈਨੂੰ ਫੋਨ ਤੇ ਦੱਸਦੇ ਨੇ, ਮੈਂ ਫੋਨ ਤੇ ਦੱਸੇ ਨੇ, ਮੈਂ ਤੈਨੂੰ ਹਾਰਡ ਪ੍ਰੂਫ ਦਾਂਗਾ।
ਮੈਂ ਕਹਿੰਦਾ ਮੈਨੂੰ ਤਾਂ ਪਤਾ ਹੀ ਆ, ਹੁਣ ਘੁੰਮ ਘੁਮਾ ਕੇ ਤੁਹਾਡੇ ਕੋਲ ਥੋੜਾ ਬਾਬਾ ਆਉਂਦਾ, ਉਹ ਸਾਨੂੰ ਤਾਂ ਉਹ ਕਿਸੇ ਗਰੀਬ ਨੂੰ ਥੋੜਾ ਦਿੰਦਾ, ਤੁਹਾਨੂੰ ਹੀ ਦਿੰਦਾ।
ਤੇਰਾ ਕੰਮ ਪਤਾ ਕੀ ਆ? ਤੈਨੂੰ ਜਦੋਂ ਕੋਈ ਚੋਗਾ ਪਾ ਦਿੰਦਾ ਨਾ 5-7 10,000 ਰੁਪਇਆ, ਹਾਂ ਤੇਰਾ ਕੰਮ ਹੁਣ ਭੌਂਕ, ਉਹ ਤੂੰ ਕੰਮ ਕਰਨਾ।
ਬਾਈ ਕੋਈ ਬੰਦਾ ਸਬੂਤ ਕਰਕੇ 10 ਰੁਪਏ ਵੀ ਲੈਣਾ, ਸੁਣ ਮੇਰੀ ਗੱਲ, ਕੋਈ 10 ਰੁਪਏ ਸਬੂਤ ਕਰੇ ਬੰਦਾ, ਮੈਂ ਕਿਥੋਂ ਮੰਗਦਾ, ਕਿਸੇ ਤੋਂ ਲੈਣਾ, ਸੁਣ ਮੇਰੀ ਗੱਲ,
ਤੇਰਾ ਕੰਮ ਤੇਰੇ ਕੋਲ ਪ੍ਰੂਫ ਹੈਗਾ ਨਾ, ਸਾਡੇ ਕੋਲ ਪ੍ਰੂਫ ਹੈਗਾ ਵੀ ਕਿੱਥੋਂ ਤੈਨੂੰ ਪੈਸੇ ਆਉਂਦੇ ਨੇ। ਜੇ ਤੈਨੂੰ ਲੱਗਦਾ ਇਹ ਪਾਗਲ
ਜੇ ਪ੍ਰੂਫ ਕੱਢ ਦੇ, ਛੇਤਰਾਂ ਦੀ ਸ਼ਰਤ ਰੱਖ ਲਈ ਮੇਰੇ ਨਾਲ, ਛੇਤਰਾਂ ਦੀ ਸ਼ਰਤ, ਮੈਂ ਛੇਤਰਾਂ ਦੀ ਸ਼ਰਤ ਰਹੀ ਤੇਰੇ ਨਾਲ ਤੇ ਤੇਰੀ ਮੇਰੀ, ਸੁਣ ਲੈ ਮੇਰੀ ਗੱਲ ਯਾਰ, ਮੈਂ ਕਹਿੰਦਾ ਛੇਤਰਾਂ ਤੂੰ ਪੈਸਿਆਂ ਦੀ ਰੱਖ ਛਿੱਤਰਾਂ ਦੀ ਸ਼ਰਤ ਪਹਿਲਾਂ ਤਾਂ ਤੂੰ ਮੇਰੇ ਨਾਲ। ਮੇਰੇ ਕੋਲ 6000 ਦਾ ਸਕੂਟਰ ਆ, ਸੁਣ ਲੈ ਮੇਰੀ ਗੱਲ, 6000 ਦਾ ਸਕੂਟਰ ਆ ਮੇਰੇ ਕੋਲ ਸਿਰਫ, ਮੈਂ ਕੋਈ ਕਾਰਾਂ ਨਹੀਂ ਰੱਖੀਆਂ।
ਤੇਰਾ ਕੰਮ ਹੈ 50,000 ਕੋਈ ਸੁੱਟ ਦਿੰਦਾ ਨਾ, ਤੇਰਾ ਕੰਮ ਹੈ ਹਾਂ ਭੌਂਕ ਹੁਣ, ਤੇਰਾ ਕੰਮ ਭੌਂਕਣਾ ਸਾਫ।
ਮੈਂ ਪੈਸਿਆਂ ਦੇ ਆਪਾਂ ਜੇ ਕਿਸੇ ਦੇ ਪੈਸਿਆਂ ਦੇ ਭੌਂਕਾਂਗੇ ਨਾ ਗੱਲ ਹੀ ਨਹੀਂ ਬਣਨੀ। ਤੂੰ ਸਬੂਤ ਕਰ ਵੀ, ਮੈਂ ਇੱਕ ਮਿੰਟ, ਮੈਂ ਤੈਨੂੰ ਅਕਾਊਂਟ ਨੰਬਰ ਆਦੇ ਦੇ ਦੂੰਗਾ, ਮੈਂ ਤੈਨੂੰ ਆਦੇ ਅਕਾਊਂਟ ਨੰਬਰ ਦੇ ਦੂੰ।
ਮੈਂ ਤੈਨੂੰ ਕੋਲ ਵੀ ਪ੍ਰੂਫ ਹੈਗੇ ਨੇ ਜਿਹੜੇ ਬੰਦੇ ਲਾਈ ਹੁੰਦੀ ਨਾ।
ਮੈਂ ਕਹਿੰਦਾ ਜਦੋਂ ਮੈਂ ਤੈਨੂੰ ਗਰੁੱਪ 'ਚ ਪਾਉਣਾ, ਮੇਰੇ ਪ੍ਰੂਫ ਪਾ ਯਾਰ ਤੂੰ।
ਹਾਂ, ਮੈਂ ਤੈਨੂੰ ਭੇਜ ਦਾਂਗਾ ਪ੍ਰੂਫ, ਜਿਹੜੇ ਤੇਰੇ ਕੋਲ ਤੇਰੇ ਛਿੱਤਰ ਪੈਣੇ ਬਿਨਾਂ ਪ੍ਰੂਫਾਂ ਤੋਂ ਹੀ ਪੈ ਜਾਣੇ ਨੇ।
ਉਹ ਯਾਰ ਪਵਾ ਦੇ, ਅੱਗੇ ਵੀ ਪਵਾਈ ਆ, ਹੁਣ ਪਵਾ ਲਵਾਂਗੇ, ਕੀ ਫਰਕ ਹੈ। ਹੁਣ ਤੂੰ ਜੀਭ ਵੱਢਣ ਦੀ ਕਰ ਜੀਭ ਵਢਾ ਲਾ। ਮੈਂ ਕਹਿੰਦਾ ਸ਼ੁਕਰ ਆ ਤੁਸੀਂ ਕੋ ਬੋਲੇ ਸਹੀ, ਕੁੱਟ ਮਾਰਨ ਨੂੰ ਬੋਲੇ ਤਾਂ ਸਹੀ, ਮੈਂ ਤਾਂ ਸ਼ੁਕਰ ਕਰਦਾ, ਸ਼ੁਕਰ ਕਰਦਾ ਤੁਸੀਂ ਕੁੱਟ ਮਾਰਨ ਨੂੰ ਬੋਲੇ ਤਾਂ ਸਹੀ ਤੁਸੀਂ, ਮੈਂ ਸ਼ੁਕਰ ਕਰਦਾ।
ਤੂੰ ਬੇਸ਼ਰਮ ਹੈ। ਬੰਦੇ ਦੇ ਤੇ ਜੇ ਬੰਦੇ ਦੀ ਇੱਜ਼ਤ ਹੁੰਦੀ, ਸ਼ਰਮ ਹੁੰਦੀ ਤੇ ਉਹਨੂੰ ਛਿੱਤਰ ਪੈਂਦੇ ਨਾ, ਤਾਂ ਉਹਨੂੰ ਲੱਗਦਾ ਕਿ ਮੇਰੀ ਬੇਇੱਜ਼ਤੀ ਹੋਈ। ਜਿਹੜੇ ਬੰਦੇ ਦੀ ਇੱਜ਼ਤ ਹੀ ਨਹੀਂ, ਬੇਸ਼ਰਮ ਹੈ, ਉਹਨੂੰ ਛਿੱਤਰ ਪੈ ਵੀ ਜਾਣਾ, ਫਰਕ ਪੈਣਾ ਤੇਰੇ ਵਰਗੇ।
ਉਹ ਮੁਗਲ ਕੁੱਟ ਲੈਣਗੇ, ਕੀ ਫਰਕ ਪੈਂਦਾ ਯਾਰ, ਮੁਗਲਾਂ ਦੀ ਕਾਹਦੀ ਕੁੱਟ ਹੁੰਦੀ ਆ, ਤੁਸੀਂ ਤਾਂ ਮੁਗਲ ਬੰਦੇ ਆ।
ਤੈਨੂੰ ਕੁੱਟ ਨਹੀਂ, ਤੈਨੂੰ ਹੋਰ ਕੁਛ ਕਰਾਂਗੇ, ਤੇਰਾ ਜੁਗਾੜ, ਟੈਨਸ਼ਨ ਨਾ ਲੈ।
ਚੱਲ ਜਿਹੜਾ ਕੋਈ ਕਰਨਾ ਕਰ ਲਿਓ ਯਾਰ।
ਹਾਂ ਠੀਕ ਹੈ ਨਾ, ਬੰਦਾ ਬਣ ਕੇ ਆ ਜਿਹੜੇ ਕੰਮ ਛੱਡ ਦੇ।
ਠੀਕ ਹੈ, ਠੀਕ ਹੈ, ਓਕੇ।
ਮੈਂ ਤੈਨੂੰ ਹੁਣ ਵੀ ਕਹਿੰਦਾ, ਮੈਂ ਚੇਤਾਵਨੀ ਹੈ, ਬੰਦਾ ਬਣ ਕੇ ਛੱਡ ਦੇ, ਹਨਾ।
ਦੱਸ ਮੈਨੂੰ ਦੱਸ ਦੇ ਕੀ ਕਰਨਾ, ਮੈਂ ਤਾਂ ਘਰੇ ਲਿਖ ਲੂਖ ਕੇ ਦੇਣਾ ਭਾਈ, ਕੱਲ ਨੂੰ ਗੱਲਬਾਤ ਹੋ ਗਈ।
ਹਾਂ, ਸਾਨੂੰ ਜਿੱਦਣ ਪਤਾ ਹੋਏਗਾ ਨਾ ਅਸੀਂ ਗਲਤ ਕੀਤਾ, ਉਦੋਂ ਤੂੰ ਲਿਖੇਗਾ ਨਾ, ਅਸੀਂ ਕੋਈ ਬੋਲਾਂਗੇ ਨਹੀਂ। ਬਟ ਜੇ ਤੂੰ ਗਲਤ ਲਿਖੇਗਾ ਤੇ ਅਸੀਂ ਬੋਲਾਂਗੇ। ਤੈਨੂੰ ਅੱਗੇ ਵੀ ਚਾਚਾ ਜੀ ਨੇ ਸਾਡੇ ਫੋਨ ਕੀਤਾ ਸੀ ਕੁਰਸ਼ੇਤਰ ਵਾਲੇ, ਬੰਦਾ ਬਣ ਜਾ, ਬੰਦਾ ਬਣ ਜਾ, ਤੇਰੇ ਕੋਲ ਕੋਈ ਇਦਾਂ ਦੀ ਕੋਈ ਚੀਜ਼ ਹੈ ਨਹੀਂ ਜਾਂ ਜਿਹਦੇ ਨਾਲ ਤੂੰ ਗਲਤ ਸਾਬਤ ਕਰ ਸਕੇ, ਬਟ ਤੂੰ ਭੌਂਕਦਾ ਰਹਿਣਾ, ਭੌਂਕਦਾ।
ਜਿੱਦੇ ਯਾਰ ਜਿੱਦੇ ਸਿਸਟਮ ਸਾਹਮਣੇ ਤੁਹਾਨੂੰ ਪਤਾ ਲੱਗ ਜੂ ਹੈ ਕਿ ਨਹੀਂ ਹੈ। ਮੈਨੂੰ ਦੱਸਣ ਵਾਲੇ, ਪ੍ਰੂਫ ਦੇਣ ਵਾਲੇ ਬੰਦੇ ਬਹੁਤ ਆ।
ਤੇਰੇ ਕੋਲ ਜੇ ਪ੍ਰੂਫ ਹੁੰਦਾ ਨਾ, ਇੱਕ ਪ੍ਰੂਫ ਹੀ ਹੁੰਦਾ ਤੇ ਤੂੰ ਨਾ ਫੁਦਕਦਾ ਫੁਦਕਦਾ ਨਾਨਕਸਰ ਆ ਜਾਣਾ ਸੀਗਾ। ਤੇਰੇ ਕੋਲ ਕੁਛ ਨਹੀਂ ਹੈਗਾ, ਤੇਰੇ ਕੋਲ ਫੋਕੀ ਹਵਾ ਹੈ।
ਉਹ ਬਾਈ ਮੈਂ ਨਾਨਕਸਰ ਆ ਕੇ ਲੈਣਾ ਕੀ ਆ?
ਜਦੋਂ ਤੈਨੂੰ 10,000 ਰੁਪਇਆ
ਲੋਕੀ ਬਾਬਿਆਂ ਨਾਲੋਂ ਵੱਧ ਤੇਰੇ ਚਾਚੇ ਨੂੰ ਮੰਨਦੇ ਆ। ਕਿਉਂ? ਬਾਬਿਆਂ ਨੇ ਨਾ ਕੋਈ ਬੰਦਾ ਬਾਹਰ ਭੇਜਣਾ, ਨਾ ਕਿਸੇ ਨੂੰ ਬਾਹਰ ਜਾ ਕੇ ਠਹਿਰਾਓ ਦੇਣਾ, ਬਾਬਿਆਂ ਨੇ ਕਿਸੇ ਦਾ ਕੰਮ ਹੀ ਨਹੀਂ ਕਰਨਾ ਬਾਹਰ, ਤੁਹਾਡਾ ਚਾਚਾ ਕਰਦਾ, ਅਗਲੇ ਪੈਰ ਪੈਂਦੇ ਆ। ਅੱਜ ਕੱਲ੍ਹ ਲੋਕਾਂ ਨੂੰ ਬੰਦੇ ਕਿਹੜੇ ਦੀ ਲੋੜ ਆ, ਜਿਹੜਾ ਬੰਦਾ ਇਹਨਾਂ ਦੇ ਕੰਮ ਕਰੇ।
ਬਾਬਾ ਤਾਂ ਬੋਲਦਾ ਹੀ ਨਹੀਂ, ਹੁਣ ਬਾਬੇ ਤੋਂ ਕਿਸੇ ਨੇ ਕੀ ਲੈਣਾ? ਬਾਬਾ ਦਾ ਮੱਥੇ ਟੇਕਣ ਨੂੰ ਰੱਖਿਆ ਸਭ ਨੇ।
ਮੈਂ ਤੈਨੂੰ ਕਹਿੰਦਾ ਤੇਰੇ ਵਰਗਿਆਂ ਨੂੰ ਇਹੀ ਤੇ ਪਰੇਸ਼ਾਨੀ ਹੈ ਵੀ ਬੰਦੇ ਉਹਨਾਂ ਕੋਲ ਸਲਾਹ ਕਿਉਂ ਲੈਂਦੇ ਆ ਉਹਨਾਂ।
ਬੰਦੇ ਵਾਧੂ ਤੁਹਾਡੇ ਕੋਲ, ਜੇ ਬਾਬੇ ਦੇ ਨਾਲ 20% ਆ ਗੁਰਦੇਵ ਸਿੰਘ ਨਾਲ 80% ਤੇਰੇ ਚਾਚੇ ਨਾਲ।
ਉਹ ਤੇ ਉਹਨਾਂ ਦੇ ਕਰਮ ਦੇਖੋ, ਤੇ ਆਪਾਂ ਨਹੀਂ ਕਹਿ ਸਕਦੇ ਸੰਗਤ ਨੂੰ ਜਿਹੜੇ
ਹਾਂ ਬਸ ਫਿਰ। ਪਰ ਐ ਗਰਾਊਂਡ ਲੈਵਲ ਤੇ ਆ ਕੇ ਨਾ ਸਮਾਧ ਪਿੰਡ 'ਚ ਆ ਕੇ ਗੇੜਾ ਦਿਓ, ਬੰਦਾ ਹੋਰ ਭੇਜੋ, ਤੁਸੀਂ ਨਾ ਆਇਓ, ਤੁਹਾਨੂੰ ਫਿਰ ਪਤਾ ਲੱਗੂਗਾ ਵੀ ਸਾਡੀ ਪੋਜੀਸ਼ਨ ਕੀ ਹੈ। ਤੁਸੀਂ ਆਪ ਨਾ ਆਇਓ, ਕੋਈ ਬੰਦਾ ਭੇਜੋ, ਸਮਾਧ ਦੇ ਵਿੱਚ ਗੇੜਾ ਦਵਾਓ ਪਿੰਡ ਦੇ ਵਿੱਚ, ਫਿਰ ਤੁਹਾਨੂੰ ਪਤਾ ਲੱਗੂ ਤੁਹਾਡੀ ਪੋਜੀਸ਼ਨ ਕੀ ਹੈ।
ਤੇਰੇ ਵਰਗੇ ਸਾਨੂੰ ਪੋਜੀਸ਼ਨ ਪੁੱਛਣੀ ਪੈ ਗਈ ਨਾ ਤੇ
ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਨਹੀਂ ਮੇਰੇ ਕੋਲ, ਮੈਂ ਤਾਂ ਨਿੰਦਕ ਹਾਂ। ਮੈਂ ਤਾਂ ਇਹ ਗੱਲ ਕਹਿੰਦਾ ਵੀ ਤੁਸੀਂ ਬੰਦਾ ਹੋਰ ਭੇਜੋ, ਪਿੰਡ ਚੋਂ ਪੁੱਛੋ।
ਮੈਂ ਕੀ ਕਹਿੰਦਾ, ਤੇਰੇ ਵਰਗੇ ਬੰਦੇ
ਤੁਸੀਂ ਦੇਖਿਆ ਕਿ ਮਿੰਟ, ਤੁਸੀਂ ਉਹ ਕੁੜੀ ਦਾ ਪਾਪ ਕੀਤਾ, ਮੁੰਡਾ ਤੁਹਾਡਾ ਆਪਦਾ ਵਿਆਹ ਵਾ, ਤੂੰ ਜੀ ਦੂਜੀ ਵਾਰ ਮੰਨੇ ਦੀ ਕੁੜੀ ਨਾਲ ਵਿਆਹ, ਉਹ ਕਿੰਨਾ ਕੁਛ ਹੋਇਆ, ਹਜੇ ਮੈਂ ਉਹ ਨਹੀਂ ਬੋਲਿਆ। ਤੁਹਾਨੂੰ ਪਤਾ ਸੀ ਨਾ ਮੁੰਡਾ ਵਿਆਹ ਵਾ, ਤੁਸੀਂ ਤਾਂ ਇੰਗਲੈਂਡ ਰਹਿੰਦੇ ਸੀ, ਤੁਹਾਨੂੰ ਪਤਾ ਸੀ ਨਾ ਮੁੰਡਾ ਵਿਆਹ ਵਾ। ਉਹ ਕੁੜੀ ਜਮਾ ਵਿਚਾਰੀ 19 ਸਾਲਾਂ ਦੀ ਕੁੜੀ ਦਾ ਤੁਸੀਂ ਫਾਹਾ ਵੜਤਾ।
ਤੂੰ ਬੋਲ ਜਿਹੜਾ ਕੁਝ ਬੋਲਣਾ ਤੂੰ ਅੱਗੇ।
ਜੇ ਮੈਂ ਗੱਲ ਕਹਿੰਦਾ ਫਾਹਾ ਵੱਢਿਆ ਕਿ ਨਹੀਂ?
ਤੈਨੂੰ 10,000 ਹੋਰ ਤੂੰ, ਮੈਂ ਤੈਨੂੰ ਕਹਿੰਦਾ ਮੈਂ 10,000।
ਜਿਹੜੀ ਮੈਂ ਗੱਲ ਕਹਿੰਦਾ ਤੁਹਾਨੂੰ ਪਤਾ ਸੀ ਨਾ ਮੁੰਡਾ ਵਿਆਹ ਵਾ, ਪਤਾ ਸੀ ਨਾ ਤੁਹਾਨੂੰ, ਤੁਸੀਂ ਕਿਉਂ ਰਿਸ਼ਤਾ ਲਿਆ ਕੁੜੀ ਦੇ ਵਿਚਾਰੀ ਕੁਆਰੀ ਦਾ, ਕਿਉਂ ਫਾਹਾ ਵੱਢਿਆ ਉਹਦਾ, ਉਹ ਵੀ ਦੱਸ ਦਿਓ।
ਕਿਹਦਾ ਜਦੋਂ ਕਿਸੇ ਦੇ ਆਪਣੇ ਸੰਜੋਗ ਨੇ ਜਿੰਨੇ ਕੁ ਚਿਰ
ਸੰਜੋਗ ਕਿਉਂ, ਜੋ ਜਾ ਕੇ ਤੂੰ ਘਰੇ ਬਹਿ ਕੇ ਮੰਜੇ ਤੇ ਰਿਸ਼ਤਾ ਲੈ ਕੇ, ਤੁਹਾਨੂੰ ਨਹੀਂ ਪਤਾ ਮੁੰਡਾ ਵਿਆਹ ਵਾ? ਉਹ ਕੁੜੀ ਰਾਤ ਨੂੰ ਭੱਜ ਕੇ ਉਹ ਵੀ ਮੈਂ ਭਜਾ ਕੇ ਲਿਆਇਆ ਉੱਥੋਂ ਜਾਨ ਬਚਾ ਕੇ। ਰਾਤ ਨੂੰ ਅਗਲਾ ਜਾ ਕੇ ਮੁੱਲਾਂਪੁਰੋਂ 10 ਵਜੇ ਜਾ ਕੇ ਲੈ ਕੇ ਆਪਦੀ ਕੁੜੀ ਨੂੰ।
ਆਪਣਾ ਪਰਸਨਲ ਮੈਟਰ ਹੈ, ਠੀਕ ਹੈ, ਅਸੀਂ
ਪਰ ਤੇ ਇੱਥੇ ਆ ਕੇ ਪਰਸਨਲ ਕਿਵੇਂ ਹੋ ਗਿਆ? ਘਰੇ ਜਾ ਕੇ ਤਾਂ ਤੁਸੀਂ ਰਿਸ਼ਤਾ ਲੈ ਕੇ ਆਏ ਆ, ਉਹ ਪਰਸਨਲ ਕਿਉਂ ਹੋ ਗਿਆ? ਮੇਰੇ ਕੋਲ ਤਾਂ ਉਹ ਵੀ ਸਾਰਾ ਕੁਝ ਹੈਗਾ।
ਨਹੀਂ ਹੀ।
ਮੈਂ ਪਿੰਡ ਦਾ ਕਰਕੇ ਨਹੀਂ ਬੋਲਦਾ ਵੀ ਸਾਡਾ ਪਿੰਡ ਆ, ਸਾਡੀ ਧੀ ਆ ਉਹ।
ਹਾਂ। ਜਦੋਂ ਜਿੱਦਣ ਉਹ ਫੈਸਲਾ ਆਇਆ ਉਦੋਂ ਤੂੰ ਕਿੱਥੇ ਸੀ? ਉਦੋਂ ਕਿਉਂ ਨਹੀਂ ਗਿਆ ਨਾਲ ਫਿਰ?
ਤੇ ਮੈਂ ਸਾਨੂੰ ਤਾਂ ਰਿਸ਼ਤਾ ਹੋਦਾ ਪਤਾ ਹੀ ਨਹੀਂ ਵੀ ਰਿਸ਼ਤਾ ਹੋ ਗਿਆ, ਸਾਨੂੰ ਤਾਂ ਵਿਆਹ ਪਤਾ ਲੱਗਿਆ ਅੱਜ ਵਿਆਹ ਰੱਖਿਆ ਵਾ।
ਜਿੱਦਣ ਫੈਸਲਾ ਆਇਆ ਉਦੋਂ ਤੂੰ ਕਿਉਂ ਨਹੀਂ ਬੋਲਿਆ ਅੱਜ?
ਯਾਰ ਮੈਂ ਤਾਂ ਵਿੱਚ ਆਇਆ ਹੀ ਨਹੀਂਗਾ, ਮੈਂ ਵਿੱਚ ਆਉਣਾ ਹੀ ਨਹੀਂ। ਮੈਂ ਤੈਨੂੰ ਗੱਲ ਦੱਸਦੀ, ਤੁਹਾਨੂੰ ਪਤਾ ਸੀ ਨਾ ਮੁੰਡਾ ਵਿਆਹ ਵਾ।
ਜਦੋਂ ਤੂੰ ਉਦੋਂ ਵਿੱਚ ਨਹੀਂ ਆਇਆ ਤੂੰ ਹੁਣ ਕਿਉਂ ਆਉਣਾ ਪਿਆ ਫਿਰ ਵਿੱਚ?
ਤੇ ਮੈਂ ਤਾਂ ਵਿੱਚ ਆਉਂਦਾ ਨਹੀਂ, ਮੈਂ ਤੈਨੂੰ ਪੁੱਛਦਾ ਪਿਆ, ਮੈਂ ਤਾਂ ਵਿੱਚ ਆਉਂਦਾ ਨਹੀਂ, ਮੈਂ ਤੈਨੂੰ ਪੁੱਛਦਾ ਪਿਆ ਵੀ ਤੁਸੀਂ ਉਹ ਜਵਾਕੜੀ ਦਾ ਕਿਉਂ ਫਾਹਾ ਵੱਢਿਆ?
ਮੈਂ ਕੀ ਕਹਿ ਰਿਹਾ, ਇਹ ਕਿਸੇ ਦੇ ਘਰ ਦਾ ਮਾਮਲਾ ਹੈ, ਮੇਰੇ ਵੱਲੋਂ ਨੋ ਕਮੈਂਟ। ਨੋ ਕਮੈਂਟ ਦਾ ਮਤਲਬ ਸਮਝਦਾ ਨਾ ਵੀ ਮੈਂ ਤੈਨੂੰ ਜਿਹੜੇ ਗੱਲ ਵਾਸਤੇ ਫੋਨ ਕੀਤਾ।
ਹੋ ਗਏ 7:30, ਰਹਿ ਰਸ ਕਰ ਲੈਣ ਤੇ ਫੇਰ ਫੋਨ ਲਾ ਲਈ ਮੈਨੂੰ ਅੱਧੇ ਘੰਟੇ ਨੂੰ।
ਅੱਗੇ ਤੂੰ ਪਤਾ ਨਹੀਂ ਕਿੰਨੀਆਂ ਗਰਾਰਤਾਂ ਕੀਤੀਆਂ, ਇਸ ਤੋਂ ਬਾਅਦ ਫਿਰ ਮੁੜ ਕੇ ਕਿਤੇ ਹੋਰ ਲਾ ਲਏਗਾ।
ਨਹੀਂ ਕਦੇ ਨਹੀਂ ਲਾਉਂਦਾ ਮੈਂ, ਕਦੇ ਲਾਉਣਾ ਮੈਂ ਤਾਂ ਮੈਂ ਹੁਣ ਕਿਹੜਾ ਮੈਂ ਕੱਟਣ ਨੂੰ ਕਹਿੰਦਾ ਮੇਰਾ ਐ ਹੋ ਗਿਆ, ਮੈਂ ਨਹੀਂ ਕੱਟਦਾ ਹੁੰਦਾ ਫੋਨ।
ਹਾਂ, ਮੈਂ ਤੈਨੂੰ ਹੁਣ ਕਹਿੰਦਾ ਪਿਆ ਬਾਰ-ਬਾਰ ਬੰਦਾ ਬਣ ਜਾ, ਜੋ ਵੀ ਹੋਇਆ ਠੀਕ ਹੈ ਨਾ, ਉਹ ਕੁਛ ਨਹੀਂ ਹੈਗਾ। ਤੈਨੂੰ ਇਹ ਕਿ ਤੈਨੂੰ ਜਦੋਂ ਪੈਸੇ ਮਿਲ ਜਾਂਦੇ ਨੇ ਉਦੋਂ ਤੂੰ ਭੌਂਕਣ ਲੱਗ ਪੈਂਦਾ, ਉਹ ਭੌਂਕਣਾ ਬੰਦ ਕਰ, ਨਹੀਂ ਤੇ ਤੇਰੇ ਲਈ ਬੁਰਾ ਹੋਏਗਾ। ਇਹ ਕਹਿ ਕੇ ਮੇਰੇ
ਮੈਨੂੰ ਪੈਸੇ ਤੂੰ ਕਿੰਨੇ ਕੁ ਪਾਤੇ ਨਾ ਬੋਲਣ ਦੇ, ਜਿਹੜਾ ਮੈਂ ਉਹਨਾਂ ਤੋਂ ਲੈਣਾ।
ਨਾ ਕਿੰਨੀ ਡਿਮਾਂਡ ਰੱਖਦੀ? ਮੈਂ ਡਿਮਾਂਡ ਤੈਨੂੰ ਦੱਸ, ਡਿਮਾਂਡ ਕਿੰਨੀ ਰੱਖੀ ਹੈ ਤੁਹਾਡੇ ਕੋਲ, ਕਿੰਨੀ ਡਿਮਾਂਡ ਆਈ ਮੇਰੀ?
ਤੇ ਤੂੰ ਕਹਿੰਦਾ ਕਿ ਤੂੰ ਕਿੰਨੇ ਕੁ ਪੈਸੇ ਮੈਨੂੰ ਪਾਤੇ, ਤੈਨੂੰ ਪੈਸੇ ਹੀ ਚਾਹੀਦੇ ਨੇ ਤੇ ਤੂੰ ਉੱਥੇ
ਨਹੀਂ, ਮੈਂ ਕਿਹੜੀ ਤੈਨੂੰ ਡਿਮਾਂਡ ਆਈ ਪੈਸੇ ਦੀ?
ਤੂੰ ਆਪ ਹੁਣੇ ਲਿਖਿਆ।
ਜਿਹੜਾ ਵਿਕਾਊ ਹੁੰਦਾ ਨਾ, ਜਿਹੜਾ ਵਿਕਾਊ ਹੁੰਦਾ, ਲਿਖਿਆ ਹੁੰਦਾ ਵਿਕਾਊ ਆ ਇਹ।
ਕਰਨਾ, ਮੈਂ ਤੇ ਮੇਰੀ ਇੰਨੀ ਔਕਾਤ ਨਹੀਂ ਮੈਂ ਤੈਨੂੰ ਪੈਸੇ ਦੇ। ਤੂੰ ਕੁਲਵੰਤ ਜੀ ਕੋਲ ਜਾ, ਤੂੰ ਕਹਿ ਮੈਂ ਤੁਹਾਡੀ ਨਿੰਦਿਆ ਨਹੀਂ ਕਰਾਂਗਾ, ਮੈਨੂੰ ਇੰਨੇ ਪੈਸੇ ਦੇ ਦਿਓ। ਤੂੰ ਸਿੱਧਾ
ਉਹ ਯਾਰ ਮੈਂ ਉਹਦੀ ਨਿੰਦਿਆ ਕਰਦੇ, ਮੈਂ ਸੱਚ ਬੋਲਦਾ, ਮੈਂ ਕਾਹਤੋਂ ਜਾਵਾਂ? ਮੈਨੂੰ ਬਾਬਾ ਰੋਟੀਆਂ ਜੋਗੇ, ਮੈਂ ਰੋਟੀਆਂ ਖਾਣੀਆਂ, ਦੋ ਰੋਟੀਆਂ ਖਾਣੀਆਂ, ਸੁਣ ਮੇਰੀ ਗੱਲ, ਦੋ ਰੋਟੀਆਂ ਖਾਣੀਆਂ, ਰੋਟੀਆਂ ਜੋਗੇ ਮੈਨੂੰ ਮਿਲੀ ਜਾਂਦੇ ਆ। ਮੈਂ ਆਦਾ ਕੰਮ ਕਰਦਾ, ਰੁਪਈਆ ਮੇਰਾ 7000 ਦੇ ਮਹੀਨੇ ਦਾ, ਸੁਣ ਮੇਰੀ ਗੱਲ, 5 ਤੋਂ 7000 ਮੇਰਾ ਖਰਚਾ।
ਨਾ ਹੀ ਅਸੀਂ ਪੈਸੇ ਦੇ ਸਕਦੇ ਆ, ਤੂੰ ਲੈਣਾ, ਤੇਰੀ ਆਦਤ ਬਣੀ ਹੈ।
ਪੰਜ, ਸੁਣ ਤਾਂ ਲੈ ਮੇਰੀ ਗੱਲ, ਜਿਹੜੀ ਮੈਂ ਗੱਲ ਕਹਿਣਾ, 5 ਤੋਂ 7000 ਮੇਰਾ ਮਹੀਨੇ ਦਾ ਖਰਚਾ, ਓਨੇ ਮੈਂ ਕਮਾ ਲੈਣਾ। ਠੀਕ ਹੈ, ਮੈਨੂੰ ਬਾਹਲੇ ਪੈਸੇ ਦੀ ਲੋੜ ਨਹੀਂ, ਮੈਨੂੰ ਮਹਿੰਗੀ ਗੱਡੀ ਦੀ ਲੋੜ ਨਹੀਂ, ਮੈਨੂੰ ਨਵੇਂ ਸਕੂਟਰ ਦੀ ਲੋੜ ਨਹੀਂ।
ਲੋੜ ਹੈ ਤੈਨੂੰ 5-7 ਹਜ਼ਾਰ ਹੀ ਮਿਲ ਜਾਂਦਾ, ਇੰਨੇ 'ਚ ਹੀ ਕੰਮ ਹੋ ਜਾਂਦਾ ਤੇਰਾ ਬਸ।
ਜਾਂ ਫੇਰ ਕਾਹਤੋਂ ਟੈਨਸ਼ਨ ਲੈਂਦਾ? ਜਿਹੜਾ ਫੁੱਦੂ ਬੰਦਾ 5-7 ਹਜ਼ਾਰ ਤੇ ਬੋਲਦਾ ਹੋਵੇ, ਉਸੇ ਬੰਦੇ ਕਾਹਦੀ ਟੈਨਸ਼ਨ ਹੁੰਦੀ ਆ? ਨਹੀਂ, ਫੇਰ ਥੋੜ੍ਹਾ ਜਿਹਾ ਇਹੋ ਜਿਹਾ ਜਿਹੜਾ 5-7 ਹਜ਼ਾਰ ਤੇ ਬੰਦਾ, ਮੈਂ ਤਾਂ ਕਹਿੰਦਾ ਗੱਲ ਸਮਝੇ, ਤੁਸੀਂ ਮੈਨੂੰ ਦੱਸੋ ਕਿੰਨੇ ਚ ਖਰੀਦ ਲਓ? ਹੈ ਤੁਹਾਡੇ ਕੋਲ ਔਕਾਤ ਖਰੀਦਣ ਦੀ? ਨਹੀਂ, ਤੁਹਾਡੇ ਕੋਲ ਔਕਾਤ ਖਰੀਦਣ ਦੀ ਹੈ ਮੈਨੂੰ?
ਬੌਬੀ, ਇੱਕ ਗੱਲ ਹੋਰ ਕਰਦੇ ਆ।
ਦੇਖ, ਮੈਂ ਤੇਥੋਂ ਵੱਡਾ ਹਾਂ, ਤੂੰ ਦੇਖ, ਤੂੰ ਪਹਿਲਾਂ ਵੱਡਾ ਹੈ, ਤੂੰ ਗੁਰੂ ਘਰ ਕਹਿੰਦਾ, ਮੈਨੂੰ ਨਿੰਦ ਕਹਿੰਦਾ, ਤੂੰ ਮੈਨੂੰ ਹੁਣ ਤੇ ਇੱਕ ਵਾਰੀ ਮੈਂ ਦੇਖ, ਮੈਂ ਉਹਨੂੰ ਕੁਲਵੰਤ ਸਿੰਘ, ਤੂੰ ਮੈਨੂੰ
ਮੈਨੂੰ ਆਪਣੇ ਚਾਚੇ ਦੀ ਇੱਜ਼ਤ ਪਿਆਰੀ ਹੈ, ਉਸ ਤੋਂ ਬਾਬਾ ਜੀ ਦੀ ਇੱਜ਼ਤ ਪਿਆਰੀ ਹੈ। ਤੂੰ ਮੈਨੂੰ ਦੱਸ ਕਿੰਨੇ ਪੈਸੇ ਲੈਣੇ ਨੇ, ਇਸ ਤੋਂ ਬਾਅਦ ਕਦੀ
ਮੈਂ ਪੈਸੇ, ਮੈਂ ਕਹਿੰਦਾ ਮੈਂ ਤੈਨੂੰ ਖਰੀਦਣ, ਤੇਰੇ ਕੋਲ ਔਕਾਤ ਹੀ ਨਹੀਂ ਮੈਨੂੰ ਖਰੀਦਣ ਦੀ।
ਤੂੰ ਦੱਸ, 10, 20, 50 ਲੱਖ, ਕਰੋੜ, ਕਿੰਨਾ ਚਾਹੀਦਾ?
ਉਹ ਮੈਨੂੰ ਕਰੋੜ ਕਰੂੜ ਨਹੀਂ, ਮੈਂ ਕਦੋਂ ਤੁਹਾਡੀ ਔਕਾਤ ਹੀ ਨਹੀਂ, ਮੈਂ ਜਿੰਨੀ ਮੇਰੀ ਵੈਲਿਊ ਆ। ਤੁਸੀਂ ਜੀਭ ਜਿਹੜੀ ਲੱਤ ਬਾਂਹ ਵੱਢਣੀ, ਜੀਭ ਤੋੜਨੀ, ਉਹਦੇ ਨਾਲ ਬੰਦ ਹੋਣਾ ਇਹ। ਤੁਹਾਡੀ ਔਕਾਤ ਹੈ ਨਹੀਂ। ਬਾਬਾ ਪੈਸੇ ਲਾਊਗਾ ਮੇਰੇ, ਤੁਸੀਂ ਕਿਵੇਂ ਮੇਰੇ ਪੈਸੇ ਲਾ ਜਾਓਗੇ? ਤੁਹਾਡੇ ਪੈਸਿਆਂ ਨਾਲ ਮੇਰਾ ਕਿੱਥੋਂ ਹੋਣਾ ਇਹ? ਤੁਹਾਡੇ ਪੈਸਿਆਂ ਨਾਲ ਮੇਰਾ ਕੁਛ ਨਹੀਂ ਬਣਨਾ। ਤੁਹਾਡੀ ਔਕਾਤ ਹੀ ਨਹੀਂ ਮੇਰਾ ਖਰੀਦ ਲਓ ਤੁਸੀਂ ਮੈਨੂੰ।
ਤੂੰ ਮੈਨੂੰ ਹੁਣੇ ਕਿਹਾ ਕਿ ਤੂੰ ਕਿੰਨੇ ਪੈਸੇ ਦੇ ਸਕਦਾ ਮੈਨੂੰ।
ਤੁਹਾਡੀ ਮੈਂ ਕਹੀ ਨਾ, ਤੁਹਾਡੀ ਔਕਾਤ ਹੀ ਨਹੀਂ ਵੀ ਤੁਹਾਡੇ ਕੋਲ ਪੈਸੇ ਇੰਨੇ ਹੋਣ ਜਿਹੜੇ ਤੁਸੀਂ ਮੈਨੂੰ ਖਰੀਦ ਜਾਓ। ਮੇਰੇ ਬਾਬੇ ਤੇ ਮੇਰੀ ਔਕਾਤ ਹੀ ਏਡੀ ਵੱਡੀ ਰੱਖੀ ਆ।
ਤੇਰੀ ਔਕਾਤ ਨਾ ਜ਼ੀਰੋ ਹੈ ਤੇ ਜ਼ੀਰੋ ਹੀ ਰਹਿਣੀ ਸਾਰੀ ਉਮਰ। ਮੈਂ ਤੈਨੂੰ ਕਿਆ ਕਹਿੰਦਾ ਪਿਆ, ਬੰਦਾ
ਯਾਰ ਫੇਰ ਟੈਨਸ਼ਨ ਕਾਹਤੋਂ ਲੈਣਾ? ਫੇਰ ਤੂੰ ਕਰੋੜ ਕਾਹਤੋਂ ਕਹਿੰਦਾ? ਤੁਹਾਨੂੰ ਤਾਂ ਜਿਹੜਾ ਬੰਦਾ 5-7 ਹਜ਼ਾਰ ਦੀ ਮਾਰ, ਉਹਨੂੰ ਕਰੋੜ ਕਾਹਤੋਂ ਦਿੰਦੇ ਆ?
ਜਿੰਨੇ ਬੰਦਿਆਂ ਨੇ ਗੁਰੂ ਘਰ ਨਾਲ ਬੇਹੰਗਮਾਂ ਨਾਲ ਮੱਥਾ ਲਾਇਆ ਨਾ, ਉਹ ਸਾਰੇ ਮੰਜੀਆਂ ਤੇ।
ਉਹ ਯਾਰ ਪਹਿਲੀ ਗੱਲ ਤਾਂ ਬੇਹੰਗਮ ਨਾ ਕਿਹਾ ਕਰ ਬੰਦਿਆਂ ਨੂੰ ਸਾਰਿਆਂ ਨੂੰ, ਠੀਕ ਹੈ ਕਿ ਨਹੀਂ? ਬੇਹੰਗਮ ਉਹ ਹੁੰਦਾ ਜਿਹਨੇ ਪਰ ਨਾਰੀ ਦਾ ਸਾਥ ਨਾ ਕੀਤਾ ਹੋਵੇ, ਠੀਕ ਹੈ।
ਔਰ ਬੰਦਾ ਬਣ ਜਾ।
ਮੈਂ ਜਿਹੜੀ ਕਹਿੰਦਾ ਬੇਹੰਗਮ ਉਹ ਹੁੰਦਾ ਜਿਹਨੇ ਪਰ ਨਾਰੀ ਦਾ ਸਾਥ ਨਾ ਕੀਤਾ ਹੋਵੇ।
ਅੱਜ ਤੋਂ ਬਾਅਦ ਕੋਈ ਵੀ ਮੈਸੇਜ ਜਾਂ ਕੋਈ ਗਰੁੱਪ ਤੇ।
ਯਾਰ ਮੈਨੂੰ ਰਹਿਰਾਸ ਕਰ ਲੈਣ ਦੇ, ਮੈਂ ਨਾਲ ਫੋਨ ਚਾਰਜ ਕਰ ਲੂੰ।
ਮੈਂ ਤੈਨੂੰ ਕੀ ਕਹਿੰਦਾ ਪਿਆ?
ਜਾਂ ਕੱਲ ਫਰੈਸ਼ ਹੋ ਕੇ ਤੂੰ ਲਾ ਲਈਂ, ਫਰੈਸ਼ ਹੋ ਕੇ ਮੈਂ ਬਹਿ ਜਾਊਂਗਾ।
ਹਾਂ, ਮੈਂ ਕੀ ਕਹਿੰਦਾ ਪਿਆ?
ਫੋਨ ਤੇਰਾ ਜਦੋਂ ਆਊਗਾ ਮੈਂ ਰਿਸੀਵ ਕਰੂੰ, ਕੋਈ ਟੈਨਸ਼ਨ ਨਹੀਂ ਮੈਨੂੰ।
ਹਾਂ, ਮੈਨੂੰ ਕਾਲ ਕਰਨੀ ਨਹੀਂ ਤੇਰੇ ਵਰਗੇ ਬੰਦੇ ਨੂੰ। ਮੈਂ ਤੈਨੂੰ ਇਹ ਕਹਿਣਾ ਪਿਆ, ਅੱਜ ਤੋਂ ਬਾਅਦ
ਯਾਰ, ਮੈਂ ਤੈਨੂੰ ਗੱਲ ਕਹੀ ਜਾਂਦਾ ਵੀ ਮੈਂ ਤੁਹਾਡੇ ਤੋਂ ਖਰੀਦਿਆ ਨਹੀਂ ਜਾ ਸਕਦਾਗਾ।
ਕੋਈ ਮੈਸੇਜ, ਕੋਈ ਗਰੁੱਪ ਤੇ ਕਿਤੇ ਵੀ ਮੇਰੇ ਕੋਲ ਪਹੁੰਚ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ।
ਉਹ ਯਾਰ, ਮੈਂ ਕਹਿੰਦਾ ਤੂੰ ਜੇ ਅੱਜ